ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਮੇਰੀ ਸਿਹਤ ਬਾਰੇ ਪੁੱਛਦੇ ਸੀ ਵੀ ਤੁਸੀਂ ਸਲਿਮ ਕਿਵੇਂ ਹੋਵੋਗੇ, ਕਿੱਦਾਂ ਹੋਗੇ। ਤੇ ਅੱਜ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੰਦੀ ਹਾਂ, ਕਿਉਂਕਿ ਇੱਕ ਭੈਣ ਦੇ ਬਾਰ-ਬਾਰ ਮੈਸੇਜ ਆ ਰਹੇ ਆ ਵੀ ਤੁਸੀਂ ਆਪਣੀ ਸਿਹਤ ਦਾ ਕੀ ਖਿਆਲ ਰੱਖਦੇ ਹੋ, ਮੈਨੂੰ ਜ਼ਰੂਰ ਦੱਸੋ। ਸਿਹਤ ਦਾ ਖਿਆਲ ਤਾਂ ਵੀਰੇ ਉਦੋਂ ਆਪਾਂ ਨੂੰ ਰੱਖਣਾ ਜ਼ਰੂਰੀ ਬਣ ਜਾਂਦਾ ਜਦੋਂ ਆਪਾਂ ਨੂੰ ਰੋਗ ਚੁੰਬੜ ਜਾਂਦੇ ਆ। ਤਾਂ ਮੈਨੂੰ ਬਹੁਤ ਰੋਗ ਚੁੰਬੜਨ ਕਰਕੇ ਮੈਂ ਵੀ ਸਿਹਤ ਦਾ ਖਿਆਲ ਰੱਖਣਾ ਲੱਗ ਗਈ ਸੀ, ਜਦੋਂ ਮੈਨੂੰ ਪਤਾ ਲੱਗ ਗਿਆ ਸੀ ਵੀ ਮੇਰੀ ਸਿਹਤ ਦਾ ਬੈਲੈਂਸ ਜਿਹੜਾ ਵਿਗੜ ਚੁੱਕਿਆ। ਤੇ ਫਿਰ ਕੁਛ ਕੁ ਤਾਂ ਚੀਜ਼ਾਂ ਵੀਰੇ ਆਪਾਂ ਨੂੰ ਖਾਣ ਪੀਣ ਤੋਂ ਹੀ ਪਤਾ ਲੱਗ ਜਾਂਦਾ। ਸਾਰਿਆਂ ਨਾਲ ਹੀ ਹੁੰਦੀ ਹੈ ਇਹ ਗੱਲ ਵੀ ਆਪਾਂ ਨੂੰ ਕੋਈ ਚੀਜ਼ ਹਜ਼ਮ ਆਉਂਦੀ ਹੈ, ਕੋਈ ਆਉਂਦੀ ਨਹੀਂ ਹੈ, ਆਪਾਂ ਨੂੰ ਪੱਕਾ ਹੀ ਪਤਾ ਲੱਗ ਜਾਂਦਾ। ਤੁਸੀਂ ਕੋਈ ਚੀਜ਼ ਖਾ ਕੇ ਜਦੋਂ ਔਖੇ ਹੋਏ, ਸਮਝ ਲਓ ਤੁਹਾਡੇ ਹਜ਼ਮ ਨਹੀਂ ਆਉਂਦੀ, ਵੀ ਤੁਸੀਂ ਹਲਕੀ ਖਾ ਸਕਦੇ ਹੋ, ਥੋੜ੍ਹੀ ਖਾ ਸਕਦੇ ਹੋ। ਬਾਕੀ ਵੀਰੇ ਮੈਂ ਤੁਹਾਨੂੰ ਆਪਦਾ ਡੇਲੀ ਰੂਟੀਨ ਵੀ ਦੱਸ ਦਿੰਦੀ ਹਾਂ ਵੀ ਵੀ ਆਪਾਂ ਸਲਿਮ ਕਿਹੜੀਆਂ ਗੱਲਾਂ ਨਾਲ ਰਹਿ ਸਕਦੇ ਹਾਂ, ਹੈ ਨਾ। ਕੁਛ ਕੁ ਗੱਲਾਂ ਹੁੰਦੀਆਂ ਵੀਰੇ, ਉਹਨਾਂ ਦਾ ਫੁੱਲ ਧਿਆਨ ਰੱਖਣਾ ਪੈਂਦਾ। ਤੇ ਇੱਕ ਤਾਂ ਵੀਰੇ ਤੁਹਾਨੂੰ ਜਿਹੜਾ ਹੁੰਦਾ ਆਹ, ਮੈਨੂੰ ਵੀਰੇ ਕਹਿਣ ਦੀ ਆਦਤ ਆ, ਮੈਨੂੰ ਬਹੁਤ ਟੋਕ ਦਿੰਦੇ ਆ, ਤੁਸੀਂ ਵੀਰੇ ਕਹਿੰਦੇ ਹੋ। ਉਹ ਕਹਿੰਦੀਆਂ ਅਸੀਂ ਤਾਂ ਭੈਣ ਆ, ਵੀਰੇ ਨਹੀਂ। ਮੈਂ ਕਿਹਾ ਵੀਰੇ ਮੈਨੂੰ ਵੀਰੇ ਕਹਿਣ ਦੀ ਊਈਂ ਆਦਤ ਆ, ਕੋਈ ਭੈਣ ਵੀਰੇ ਨਹੀਂ। ਮੈਂ ਬਾਈ ਨੂੰ ਵੀ ਵੀਰੇ ਕਹਿ ਦਿੰਦੀ ਹਾਂ, ਭੈਣ ਨੂੰ ਵੀ ਵੀਰੇ ਕਹਿ ਦਿੰਦੀ ਹਾਂ। ਤੇ ਖਾਣ ਪੀਣ ਦਾ ਵੀ ਇਹੀ ਖਿਆਲ ਹੁੰਦਾ, ਜਿਵੇਂ ਜਿਹੜੀ ਚਾਹ ਹੈ, ਸਭ ਤੋਂ ਪਹਿਲਾਂ ਤਾਂ ਜਿਹਨੇ ਛੇਤੀ ਜਲਦੀ ਪਤਲਾ ਹੋਣਾ, ਤੁਹਾਨੂੰ ਮਿੱਠਾ ਛੱਡਣਾ ਪੈਣਾ ਵੀਰੇ, ਮਿੱਠਾ ਮੇਨ ਹੈ। ਕਿਉਂਕਿ ਮੈਂ ਤੁਹਾਡੇ ਕੋਲੇ ਲੋਕਾਂ ਵਾਂਗੂ ਗੱਪ ਮਾਰੀ ਜਾਵਾਂ ਵੀ ਮੈਂ ਲਿੱਸੀ ਹੋਈ ਹਾਂ, ਲਿੱਸੀ ਹੋਈ, ਕਿਉਂਕਿ ਮੈਨੂੰ ਹੋ ਗਈ ਸੀ ਸ਼ੂਗਰ। ਸ਼ੂਗਰ 'ਚ ਹੁਣ ਮੈਂ ਮਿੱਠਾ ਛੱਡਤਾ, ਮਿੱਠਾ ਮੈਂ ਨਹੀਂ ਖਾਂਦੀ। ਉਹ ਮਿੱਠਾ ਛੱਡਿਆ ਕਰਕੇ ਤੇ ਬੰਦਾ ਜਦੋਂ ਮਿੱਠਾ ਛੱਡਦੇ ਨੇਚਰਲੀ ਬੰਦਾ ਮਤਲਬ ਪਤਲਾ ਹੋ ਜਾਂਦਾ। ਇਹ ਮਿੱਠਾ ਹੀ ਥੋੜ੍ਹਾ ਜਿਹਾ ਮੋਟਾਪਾ ਦਿੰਦਾ ਆਪਾਂ ਨੂੰ। ਸਭ ਤੋਂ ਮੇਨ ਤਾਂ ਮਿੱਠਾ ਹੁੰਦਾ ਆਪਾਂ ਨੂੰ ਜਿਹੜਾ ਮੋਟਾਪਾ ਦਿੰਦਾ ਮੇਨ, ਹੋਰ ਕੋਈ ਚੀਜ਼ ਨਹੀਂ ਹੁੰਦੀ। ਰੋਟੀਆਂ ਰੂਟੀਆਂ ਨਾਲ ਕੋਈ ਫਰਕ ਨਹੀਂ ਪੈਂਦਾ ਮੋਟਾਪੇ ਨੂੰ, ਮਿੱਠੇ ਨਾਲ ਫਰਕ ਪੈਂਦਾ ਵੀਰੇ। ਤੇ ਮਿੱਠਾ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਖਾਣ ਲੱਗ ਗਏ। ਪਹਿਲਾਂ ਵਾਲੇ ਰੂਟੀਨ ਦੇ ਵਿੱਚ ਜਦੋਂ ਜਦੋਂ ਸਾਡੀ ਉਮਰ ਹੁੰਦੀ ਸੀ, ਉਦੋਂ ਗੁੜ ਗੁੜ ਦੀ ਬਸ ਚਾਹ ਹੀ ਬਣਦੀ ਸੀ, ਹੋਰ ਮਿੱਠਾ ਘਰੇ ਕੁਛ ਨਹੀਂ ਸੀ ਹੁੰਦਾ। ਕੋਈ ਗੁਲਾਬ ਜਾਮਣ, ਰਸਗੁੱਲਾ ਕੁਛ ਨਹੀਂ ਸੀ ਹੁੰਦਾ। ਤੇ ਜਿਹੜੇ ਆ ਗੁਲਗੁਲੇ ਮੱਠੀਆਂ ਬਣਦੇ, ਜਾਂ ਤਾਂ ਸਾਉਣ 'ਚ ਬਣਦੇ ਤੇ ਜਾਂ ਦੀਵਾਲੀ ਵੇਲੇ ਬਣਦੇ, ਬਸ ਦੋ ਟਾਈਮਾਂ 'ਚ ਬਣਦੇ, ਕਿਤੇ ਨਹੀਂ ਸੀ ਬਣਦੇ, ਨਾ ਗੁਲਗੁਲੇ ਨਾ ਪਕੌੜੇ, ਘਰੇ ਕੁਛ ਨਹੀਂ ਸੀ ਬਣਦਾ। ਤਾਂਹੀਓ ਪਹਿਲਾਂ ਲੋਕ ਥੋੜ੍ਹੇ ਸਲਿਮ ਟ੍ਰਿਮ ਹੁੰਦੇ ਸੀ। ਹੁਣ ਹਰ ਇੱਕ ਨੂੰ ਮੋਟਾਪਾ ਆ ਗਿਆ। ਹੁਣ ਤਾਂ ਸੁੱਖ ਨਾਲ ਆਪਣੇ ਹਫ਼ਤੇ 'ਚ ਦੋ ਵਾਰੀ ਕੜਾਹੀ ਚੜ੍ਹਦੀ ਹੈ। ਘਰ ਅਸੀਂ ਤਾਂ ਕੰਟਰੋਲ ਰੱਖਦੇ ਹਾਂ, ਸਾਨੂੰ ਉਦੋਂ ਚੜ੍ਹਾਉਣੀ ਪੈਂਦੀ ਹੈ ਘਰੇ ਕੜਾਹੀ, ਕੋਈ ਰਿਲੇਟਿਵ ਆ ਜੇ ਜਾਂ ਬੇਟੀ ਆ ਜੇ ਛੁੱਟੀ, ਤਾਂ ਉਦੋਂ ਉਦੋਂ ਸਾਨੂੰ ਥੋੜ੍ਹਾ ਜਿਹਾ ਬਣਾਉਣਾ ਪੈਂਦਾ ਵੀ ਚਲੋ ਬਾਹਰ ਰਹਿੰਦੀ ਹੈ, ਉਹਦੇ ਕੋਲੇ ਨਹੀਂ ਟਾਈਮ ਲੱਗਦਾ, ਪਰ ਉਹ ਆਪਦੀ ਸਿਹਤ ਦਾ ਬਹੁਤ ਖਿਆਲ ਰੱਖਦੀ ਹੈ, ਉਹ ਲਿਮਟ 'ਚ ਖਾਂਦੀ ਹੈ। ਦੇਖੋ ਵੀਰੇ, ਲਿਮਟ 'ਚ ਤੁਸੀਂ ਕੁਛ ਵੀ ਖਾ ਸਕਦੇ ਹੋ। ਕੁਛ ਵੀ ਦਾ ਮਤਲਬ ਕੁਛ ਵੀ ਲਿਮਟ 'ਚ, ਲਿਮਟ ਦਾ ਮਤਲਬ ਵੀ ਥੋੜ੍ਹੀ ਮਾਤਰਾ 'ਚ ਚੀਜ਼ ਜੋ ਮਰਜ਼ੀ ਖਾਓ, ਉਹ ਤੁਹਾਨੂੰ ਕੁਛ ਨਹੀਂ ਕਰਦੀ। ਜਦੋਂ ਤੁਸੀਂ ਓਵਰ ਈਟਿੰਗ ਕਰਦੇ ਹੋ, ਓਵਰ ਖਾਂਦੇ ਹੋ ਕੋਈ ਚੀਜ਼, ਫਿਰ ਮੋਟਾਪਾ ਆਉਣਾ ਹੀ ਆਉਣਾ ਗਾ। ਇਹ ਮੈਂ ਤੁਹਾਨੂੰ ਤਾਂ ਦੱਸਿਆ ਵੀਰੇ, ਇਹ ਗੱਲ ਸੱਚ ਹੈ ਵੀ ਮਿੱਠੇ ਨਾਲ ਮੋਟਾਪਾ ਬਾਹਲਾ ਆਉਂਦਾ, ਠੀਕ ਹੈ। ਹੁਣ ਤੁਸੀਂ ਮੇਰਾ ਖਾਣ ਪੀਣ ਦਾ ਰੂਟੀਨ ਦੇਖ ਲਓ। ਮੈਂ ਸਵੇਰੇ ਉੱਠਦੀ ਹਾਂ, ਸਵੇਰੇ ਉੱਠ ਕੇ ਦੀਪੂ ਚਾਹ ਪੀਂਦਾ ਨਹੀਂ, ਜਦੋਂ ਮਾਤਾ ਸਾਡੇ ਕੋਲੇ ਹੁੰਦੇ ਆ, ਉਦੋਂ ਮਾਤਾ ਦੀ ਮੈਂ ਚਾਹ ਅੱਡ ਬਣਾਉਣੀ ਆ, ਉਹ ਮਿੱਠਾ ਪੀਂਦੇ ਆ, ਮੇਰੀ ਅੱਡ ਬਣਦੀ ਆ, ਮੈਂ ਖੇਚਲਾ ਕਰਦੀ ਆ। ਉਹ ਮਿੱਠੇ ਤੋਂ ਬਿਨਾਂ ਨਹੀਂ ਪੀਂਦੇ। ਕਈ ਵਾਰੀ ਜਦੋਂ ਮਾਤਾ ਨਹੀਂ ਹੁੰਦੀ, ਰਿਸ਼ਤੇਦਾਰੀਆਂ 'ਚ ਵਗ ਜਾਂਦੀ ਆ, ਮਿਟਦੀ ਵੀ ਨਹੀਂ ਮਹੀਨਾ ਮਹੀਨਾ, ਉਦੋਂ ਬਸ ਮੈਂ ਆਪਦੀ ਇਕੱਲੀ ਦੀ ਚਾਹ ਬਣਾਉਣੀ ਹੁੰਦੀ ਆ। ਅਤੇ ਮੈਂ ਅੱਧਾ ਚਮਚਾ ਸ਼ੱਕਰ ਦਾ, ਸ਼ੱਕਰ ਮਤਲਬ ਆਹ ਗੁੜ ਵਾਲੀ ਸ਼ੱਕਰ ਔਰਗੈਨਿਕ ਲੈ ਕੇ ਆਉਣੀ ਹੁੰਦੀ ਆ ਵੀਰੇ। ਇੱਕ ਲਿਫਾਫਾ ਲਿਆਉਣੀ ਆ ਕਿੱਲੋ ਦਾ, ਮੈਨੂੰ ਤਾਂ ਕਿੰਨਾ ਚਿਰ ਨਹੀਂ ਮੁੱਕਦਾ। ਇੱਕ ਕੱਪ ਆਪਦਾ ਚਾਹ ਦਾ ਮੈਂ ਸਵੇਰੇ ਪੀਂਦੀ ਹਾਂ, ਕੱਪ ਹੀ ਮੰਨ ਲਓ ਪਾ ਕੇ ਤਾਂ ਮੈਂ ਕੌਲੇ 'ਚ ਪੀਂਦੀ ਹਾਂ। ਕੱਪ ਕੁੱਪ ਤਾਂ ਮੈਨੂੰ ਵਧੀਆ ਨਹੀਂ ਲੱਗਦੇ, ਮੰਨ ਲਓ ਕੱਪ ਕੀ ਹੁੰਦਾ, ਪਰ ਪਾ ਕੇ ਕੌਲੇ 'ਚ ਚਾਹ ਪੀਂਦੀ ਹਾਂ, ਮੈਨੂੰ ਕੌਲੇ 'ਚ ਚਾਹ ਪੀਣੀ ਵਧੀਆ ਲੱਗਦੀ ਆ, ਉਹ ਪੀ ਲੈਂਦੀ ਹਾਂ। ਫਿਰ ਮੇਰਾ ਘਰ ਦਾ ਕੰਮ ਸ਼ੁਰੂ ਹੋ ਜਾਂਦਾ, ਠੀਕ ਹੈ। ਘਰ ਦੇ ਕੰਮ ਜਿਵੇਂ ਹੁਣ ਮੈਂ ਅੱਕ ਕੇ ਮਤਲਬ ਕੁੜੀ ਇੱਕ ਲਾਈ ਹੈ ਜਿਹੜੀ ਆਪਣੇ ਵੀ ਪੋਚਾ ਪੂਚਾ ਲਾ ਦਿੰਦੀ ਹੈ, ਸਫਾਈਆਂ ਕਰ ਦਿੰਦੀ ਹੈ। ਅੱਕ ਕੇ ਕਿਉਂ ਲਾਈ ਹੈ? ਕਿਉਂਕਿ ਨਾਲ ਤਾਂ ਕੱਪੜੇ ਦਾ ਕੰਮ ਹੈ ਅਤੇ ਨਾਲ ਮੈਥੋਂ ਹੁੰਦਾ ਨਹੀਂ ਇੰਨਾ ਜੀ। ਗਰਮੀ 'ਚ ਮੈਥੋਂ ਬਹੁਤ ਘੱਟ ਕੰਮ ਹੁੰਦਾ, ਸਰਦੀ 'ਚ ਮੈਂ ਬਹੁਤ ਕੰਮ ਕਰ ਲੈਂਦੀ ਹਾਂ, ਵਾਧੂ ਕੰਮ ਕਰ ਲੈਂਦੀ ਹਾਂ ਮੈਂ ਸਰਦੀ 'ਚ। ਗਰਮੀ 'ਚ ਨਹੀਂ ਹੁੰਦਾ ਵੀਰੇ। ਗਰਮੀ 'ਚ ਮੇਰੇ ਟੀਕੇ ਤਿੰਨ ਚਾਰ ਤਾਂ ਮੇਰੇ ਢੂਹੀ 'ਚ ਸਪਾਈਨਲ ਹੀ ਲੱਗੇ ਹੋਏ ਆ ਉਹ ਸੁੰਨ ਵਾਲੇ, ਹੈ ਨਾ, ਅਤੇ ਤਿੰਨ ਚਾਰ ਮੇਰੇ ਆਪਰੇਸ਼ਨ ਹੋ ਗਏ, ਉਹਦਾ ਕਰਕੇ ਵੀ ਮੈਥੋਂ ਗਰਮੀ 'ਚ ਕੰਮ ਘੱਟ ਹੁੰਦਾ। ਮੈਂ ਝੂਠ ਬੋਲਣਾ ਮਾੜਾ ਹੁੰਦਾ ਵੀ ਮੈਂ ਕੰਮ ਬਾਹਲਾ ਕਰਦੀ ਹਾਂ, ਹੁਣ ਨਹੀਂ ਹੁੰਦਾ ਵੀਰੇ, ਪਰ ਜਿੰਨਾ ਮੇਰੇ 'ਚ ਤੰਤ ਹੈ, ਬਿਤ ਹੈ, ਮੈਂ ਮਿਟਦੀ ਨਹੀਂ, ਕਰਦੀ ਹਾਂ। ਵੀ ਕੰਮ ਵੀ ਤੁਸੀਂ ਜ਼ਰੂਰ ਕਰਨਾ। ਮੋਟਾਪੇ ਘਟਾਉਣ ਲਈ ਜਿਹੜੀ ਆਪਣੀ ਸਿਹਤ ਦੀ ਐਕਟੀਵਿਟੀ ਹੈ, ਜ਼ਰੂਰੀ ਆ। ਜੋ ਮਰਜ਼ੀ ਕਰ ਲਓ, ਤੁਰਨ ਵਾਲਾ ਕਰ ਲਓ, ਬੈਠਣ ਵਾਲਾ। ਅਤੇ ਮੇਨ ਚੀਜ਼ਾਂ ਮੈਂ ਤੁਹਾਨੂੰ ਦੋ ਤਿੰਨ ਦੱਸੂੰਗੀ ਜਿਹੜੀਆਂ ਨਾਲ ਆਪਣੀਆਂ ਔਰਤਾਂ ਨੂੰ ਰਸੌਲੀਆਂ ਬਣ ਰਹੀਆਂ। ਇਹ ਚੀਜ਼ਾਂ ਆਯੁਰਵੈਦਿਕ ਤੋਂ ਮੈਂ ਸਿੱਖੀਆਂ ਸੀ, ਉਹ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਵੀ ਜਿਹੜੀਆਂ ਜ਼ਿਆਦਾ ਰਸੌਲੀਆਂ ਬਣਦੀਆਂ ਨਾ ਔਰਤਾਂ ਦੇ, ਉਹ ਆ ਖੜ੍ਹ ਕੇ ਕੰਮ ਕਰਨ ਦੇ ਨਾਲ। ਅੱਗੇ ਰਸੌਲੀਆਂ ਬਹੁਤ ਘੱਟ ਹੁੰਦੀਆਂ ਸੀ। ਖਾਣ ਪੀਣ ਦਾ ਵੀ ਬਦਲਾਅ ਹੋਇਆ ਅਤੇ ਤੁਹਾਡੇ ਕੰਮ ਕਰਨ ਦਾ ਵੀ ਬਦਲਾਅ ਹੋਇਆ ਨਾਲ। ਤੁਸੀਂ ਕੀ ਕਰਦੇ ਹੋ? ਮਸ਼ੀਨ 'ਚੋਂ ਕੱਪੜੇ ਕੱਢਣੇ ਆ, ਆਪਾਂ ਖੜ੍ਹ ਕੇ ਕੱਢਦੇ ਆ। ਮੈਂ ਵੀ ਕੱਢਦੀ ਹਾਂ, ਤੁਹਾਡੇ ਕੋਲ ਝੂਠ ਮਾਰਾਂ। ਅਤੇ ਰੋਟੀ ਪਕਾਉਣੀ ਗੈਸ 'ਤੇ ਖੜ੍ਹ ਕੇ, ਆਟਾ ਗੁੰਨਣਾ ਉਹ ਵੀ ਆਪਾਂ ਕਣਸ 'ਤੇ ਖੜ੍ਹ ਕੇ, ਭਾਂਡੇ ਵੀ ਖੜ੍ਹ ਕੇ, ਝਾੜੂ ਲਾਉਣਾ ਖੜ੍ਹ ਕੇ। ਕੋਈ ਵੀ ਕੰਮ ਵੀ ਆਪਾਂ ਬੈਠ ਕੇ ਨਹੀਂ ਕਰਦੇ। ਇੱਕ ਵੀ ਕੰਮ ਤੁਸੀਂ ਬੈਠ ਕੇ ਨਹੀਂ ਕਰਦੇ, ਸੋਚਿਓ ਮੇਰੀਆਂ ਗੱਲਾਂ। ਹੁਣ ਤਾਂ ਸਬਜ਼ੀ ਵੀ ਖੜ੍ਹੇ ਖੜ੍ਹੇ ਰਸੋਈਆਂ 'ਚ ਹੀ ਕੱਟ ਦਿੰਦੇ ਆ, ਅੱਗੇ ਮੰਜੇ 'ਤੇ ਬਹਿੰਦਾ ਅਗਲਾ ਪਲਾਥੀ ਮਾਰ ਕੇ। ਸਭ ਤੋਂ ਪਹਿਲਾਂ ਤਾਂ ਆਪਣੇ ਵੀਰੇ ਤੁਸੀਂ ਥੋੜ੍ਹੇ ਜਿਹੇ ਨਾ ਆਪਦੇ ਰੂਲ ਚੇਂਜ ਕਰੋ ਕੰਮ ਕਰਨ ਦੇ। ਕੰਮ ਤਾਂ ਤੁਸੀਂ ਉਵੇਂ ਹੀ ਕਰਨਾ, ਬਸ ਚੇਂਜ ਕਰਨਾ। ਚੇਂਜ ਕੀ ਕਰਨਾ? ਆਟਾ ਗੁੰਨਣਾ, ਪੈਰਾਂ ਭਾਰ ਬਹਿ ਕੇ ਗੁੰਨੋ। ਚੱਲ ਹਰ ਘਰ ਦੇ ਸਿੰਕ ਹੈਗੇ ਆ, ਠੀਕ ਹੈ, ਮੈਂ ਮੰਨਦੀ ਹਾਂ, ਪਰ ਅਸੀਂ ਤਾਂ ਪਿੱਛੇ ਛੋਟਾ ਜਿਹਾ ਵਿਹੜਾ ਰਖਵਾਇਆ, ਉੱਥੇ ਟੂਟੀ ਲਗਵਾਈ ਹੈ। ਜੇ ਕੋਈ ਥੋੜ੍ਹੇ ਘਣੇ ਭਾਂਡੇ ਹੋਣ ਦੋ ਚਾਰ, ਉਹ ਤਾਂ ਮੈਂ ਖੜ੍ਹ ਕੇ ਧੋ ਲੈਂਦੀ ਹਾਂ, ਪਰ ਜਿਹੜੇ ਇਕੱਠੇ ਹੁੰਦੇ ਨੇ, ਜਿਵੇਂ ਸਵੇਰੇ ਇਕੱਠੇ ਹੋਣੇ ਆ, ਸ਼ਾਮ ਨੂੰ ਇਕੱਠੇ, ਉਹ ਜ਼ਿਆਦਾ ਹੁੰਦੇ ਆ। ਦਿਨੇ ਤਾਂ ਦੋ ਚਾਰ ਗਲਾਸ ਹੁੰਦੇ ਆ, ਵੱਧ ਤੋਂ ਵੱਧ ਚਾਹ ਵਾਲੇ ਦੋ ਕੌਲੇ ਹੁੰਦੇ ਆ। ਸੁਬਾਹ ਸ਼ਾਮ ਸਾਡੇ ਪਿੱਛੇ ਅਸੀਂ ਟੂਟੀ ਲਵਾ ਰੱਖੀ ਆ, ਉੱਥੇ ਬਹਿ ਕੇ ਮੈਂ ਸਾਰੇ ਭਾਂਡੇ ਮਾਂਜਦੀ ਹਾਂ। ਇਹ ਮੇਰਾ ਕੰਮ ਹੈ। ਤੁਸੀਂ ਪੁੱਛਿਆ ਵੀ ਮੈਂ ਪੈਰਾਂ ਭਾਰ ਬਹਿ ਕੇ ਹੁਣ ਜ਼ਿਆਦਾ ਕੰਮ ਕਰਦੀ ਹਾਂ। ਸਾਡੇ ਵੱਡਾ ਸਿਲੰਡਰ ਰਸੋਈ 'ਚ ਧਰਿਆ ਹੋਇਆ, ਤੇ ਇੱਕ ਦੀਪੂ ਨੇ ਛੋਟਾ ਸਿਲੰਡਰ ਲਿਆਤਾ। ਮੈਂ ਕਿਹਾ ਵੀ ਦੀਪੂ, ਮੈਥੋਂ ਖੜ੍ਹ ਕੇ ਨਾ ਤਾਂ ਰੋਟੀ ਪੱਕੇ। ਆ ਖੜ੍ਹ ਕੇ ਜਿਹੜਾ ਆਪਾਂ ਕੰਮ ਕਰਦੇ ਨਾ, ਉਹਦੇ ਨਾਲ ਥੋੜ੍ਹਾ ਲੱਤਾਂ 'ਚ, ਸਾਰਾ ਦਿਨ ਆਪਾਂ ਉਹ ਗੱਲ ਆ, ਖੜ੍ਹੇ ਖੜ੍ਹੇ ਤੁਰੇ ਫਿਰਦੇ ਆ ਤੇ ਜਾਂ ਰਾਤ ਨੂੰ ਪੈ ਜਾਂਦੇ ਆ, ਬੈਠਣ ਦਾ ਕੰਮ ਤਾਂ ਬਹੁਤ ਘੱਟ ਕਰਦੇ ਆ, ਠੀਕ ਹੈ। ਤੇ ਕੁਰਸੀ 'ਤੇ ਬੈਠਣ ਦਾ ਤੇ ਪੈਰਾਂ ਭਾਰ ਬੈਠਣ ਦਾ ਬਹੁਤ ਫਰਕ ਹੁੰਦਾ, ਠੀਕ ਹੈ ਵੀਰੇ। ਪੈਰਾਂ ਭਾਰ ਬਹਿ ਕੇ ਆਟਾ ਗੁੰਨੋ। ਸਿਲੰਡਰ ਰਸੋਈ 'ਚ ਇਹੋ ਜਿਹੇ ਹਿਸਾਬ ਨਾਲ ਰੱਖੋ ਵੀ ਸਿਲੰਡਰ ਥੱਲੇ ਰਹਿ ਜਾਇਆ ਕਰੇ। ਸਬਜ਼ੀ ਭਲਾ ਖੜ੍ਹ ਕੇ ਚੱਲ ਬਣ ਗਈ, ਉਹ 'ਚ ਕੜਛੀ ਮਾਰਨੀ ਤੇ ਰੋਟੀਆਂ ਬਹਿ ਕੇ ਪਕਾਇਆ ਕਰੋ। ਸਾਡਾ ਸਿਲੰਡਰ ਥੱਲੇ ਵੀ ਲਹਿ ਜਾਂਦਾ ਤਾਹਾਂ ਵੀ। ਅਸੀਂ ਤਾਂ ਥੱਲੇ ਲਾਹ ਕੇ, ਮੈਂ ਤਾਂ ਪੈਰਾਂ ਭਾਰ ਬਹਿ ਕੇ ਰੋਟੀ ਪਕਾਉਣੀ ਹੈ। ਇਹ ਤੁਸੀਂ ਪੁੱਛੇ ਆ ਕਾਰਨ, ਮੈਂ ਤੁਹਾਨੂੰ ਦੱਸ ਰਹੀ ਹਾਂ ਮੇਨ ਕਾਰਨ। ਅੱਵਲ ਕਿ ਤਾਂ ਮੈਂ ਚੁੱਲ੍ਹਾ ਹੀ ਬਾਹਲਾ ਬਾਲਦੀ ਹਾਂ, ਕਿਉਂਕਿ ਸਾਡੇ ਸੁੱਖ ਨਾਲ ਕੱਪੜਾ ਵਿਕਦਾ, ਜਿਹੜੇ ਡੰਡੇ ਜਿਹੇ ਹੁੰਦੇ ਉਹ ਗੱਤੇ ਦੇ ਹੁੰਦੇ ਆ, ਨਾਲੇ ਤਾਂ ਉਹ ਮੱਚ ਜਾਂਦੇ ਆ, ਸਾਡਾ ਗੈਸ ਦੀ ਬੱਚਤ ਹੋ ਜਾਂਦੀ ਆ ਤੇ ਨਾਲੇ ਆਪਾਂ ਉਹ 'ਤੇ ਖਾਣਾ ਬਣਾ ਲੈਂਦੇ ਹਾਂ। ਇਹ ਮੇਰਾ ਡੇਲੀ ਰੂਟੀਨ ਹੈ ਵੀ ਇੱਕ ਕੱਪ ਸਵੇਰੇ ਚਾਹ ਦਾ ਪੀ ਲਿਆ, ਉਦੋਂ ਬਾਅਦ ਮੈਂ ਵਿੱਚ ਦੀ ਹਲਕਾ ਕੋਈ ਫਰੂਟ ਖਾ ਲੈਂਦੀ ਹਾਂ, ਕਿਉਂਕਿ ਆਹ ਸ਼ੂਗਰ ਵਾਲਿਆਂ ਨੂੰ ਵਹਿਮ ਪਾਏ ਹੋਏ ਆ। ਮੈਂ ਤਾਂ ਚੀਜ਼ਾਂ ਵਰਤ ਵਰਤ ਕੇ ਦੇਖੀਆਂ ਹੋਈਆਂ। ਤੁਸੀਂ ਆਹ ਨਹੀਂ ਖਾਣਾ, ਫਰੂਟ ਤੁਸੀਂ ਕੋਈ ਵੀ ਖਾ ਸਕਦੇ ਹੋ ਵੀਰੇ, ਸ਼ੂਗਰ ਦਾ ਮਰੀਜ਼ ਕੋਈ ਵੀ ਫਰੂਟ ਖਾ ਸਕਦਾ। ਮੈਂ ਖਾਂਦੀ ਹਾਂ, ਮੈਨੂੰ ਲੱਗਦਾ ਸ਼ੂਗਰ ਹੋਈ ਨੂੰ ਮੈਨੂੰ 6-7 ਸਾਲ ਹੋ ਗਏ। ਤੇ ਲੋਕਾਂ ਨੇ ਵਿਚਾਰਿਆਂ ਨੇ, ਇੱਕ ਭੈਣ ਦਾ ਕੱਲ੍ਹ ਫੋਨ ਆਇਆ, ਕਹਿੰਦੀ ਮੈਨੂੰ ਸ਼ੂਗਰ ਆ, ਉਹ ਇੰਨੀ ਡਰੀ ਬੈਠੀ ਆ, ਮੰਜੇ 'ਚ ਹੀ ਪਈ ਆ ਕਿ ਮੇਰੀਆਂ ਤਾਂ ਲੱਤਾਂ ਨਹੀਂ ਕੰਮ ਕਰਦੀਆਂ। ਮੈਨੂੰ ਲੱਗਦਾ ਮੈਥੋਂ ਛੋਟੀ ਉਮਰ ਆ ਉਹਦੀ। ਮੈਂ ਕਿਹਾ ਭੈਣੇ, ਤੂੰ ਦਿਮਾਗ 'ਚ ਵਾੜ ਲਿਆ ਵੀ ਮੈਨੂੰ ਸ਼ੂਗਰ ਹੈ, ਤਾਂ ਨਹੀਂ ਤੇਥੋਂ ਕੰਮ ਹੁੰਦਾ। ਦਿਮਾਗ 'ਚ ਸ਼ੂਗਰ ਨਹੀਂ ਵਾੜਨੀ ਤੁਸੀਂ, ਠੀਕ ਹੈ। ਤੁਸੀਂ ਆਪਦਾ ਖਾਣ ਪੀਣ ਦਾ ਪਰਹੇਜ਼ ਰੱਖੋ ਜਿਹੋ ਜਿਹਾ ਹੁੰਦਾ। ਇੰਨਾ ਵੀ ਪਰਹੇਜ਼ ਨਾ ਕਰੋ ਤੁਸੀਂ ਮੰਜੇ 'ਚ ਪੈ ਜਾਓ। ਮਾਂ ਦੀ ਧੀ ਕਣਕ ਛੱਡੀ ਬੈਠੀ ਆ, ਚੌਲ ਛੱਡੀ ਬੈਠੀ ਆ, ਜਿਵੇਂ ਵੀਡੀਓ ਦੇਖ ਲੈਂਦੀ ਆ। ਫਰੂਟ ਛੱਡ ਤੇ, ਮੈਂ ਕਿਹਾ ਤੂੰ ਖਾਂਦੀ ਕੀ ਆ, ਮੈਨੂੰ ਐਂ ਤਾਂ ਦੱਸ ਦੇ। ਦੁੱਧ ਵੀ ਕਹਿੰਦੇ ਸ਼ੂਗਰ 'ਚ ਮਾੜਾ। ਮੈਂ ਕਿਹਾ ਤੂੰ ਪਹਿਲਾਂ ਐਂ ਦੱਸ ਭੈਣੇ, ਤੂੰ ਖਾਂਦੀ ਕੀ ਆ? ਕਿ ਮਾੜਾ ਮੋਟਾ ਕੁਛ ਖਾ ਲੈਂਦੀ ਆ ਭੈਣੇ, ਕੋਈ ਪਪੀਤਾ ਪਪੂਤਾ। ਮੈਂ ਕਿਹਾ ਜਿਊਏਂਗੀ ਕਿਵੇਂ? ਤੈਨੂੰ ਇਹੋ ਜਿਹੇ ਕਿਹੜੇ ਡਾਕਟਰ ਨੇ ਦੱਸਤਾ ਵੀ ਤੂੰ ਸਾਰਾ ਕੁਛ ਹੀ ਛੱਡ ਦੇ? ਇੰਨਾ ਛੱਡ ਕੇ ਰੋਟੀ ਤਾਂ ਆਪਣੀ ਮੁੱਢਲੀ ਖੁਰਾਕ ਆ, ਰੋਟੀ ਬਿਨਾਂ ਆਪਾਂ ਜਿਵਾਂਗੇ ਕਿਵੇਂ? ਰੋਟੀ ਤੋਂ ਬਿਨਾਂ ਕੁਛ ਹੋਰ ਹੋਏ ਵੀ ਨਹੀਂ। ਹੁਣ ਜਿਹੜੇ ਦੂਜੇ ਅਨਾਜ ਆ ਗਏ ਵੀਰੇ, ਕੋਧਰਾ, ਰਾਗੀ, ਕੰਗਣਾ, ਠੀਕ ਹੈ ਵੀ ਠੀਕ ਨੇ ਉਹ ਆਪਣੀ ਸਿਹਤ ਲਈ, ਪਰ ਐਡੇ ਮਹਿੰਗੇ ਲਿਆਵਾਂਗੇ ਕਿੱਥੋਂ? ਉਹ ਤਾਂ ਮਹਿੰਗੇ ਬਾਹਲੇ ਆ। ਐਵੇਂ ਝੂਠ ਬੋਲਣ ਦਾ ਕੀ ਫਾਇਦਾ? 100-100 ਰੁਪਏ ਕਿੱਲੋ ਵਾਲੀ ਚੀਜ਼ ਲੈ ਕੇ ਕਿੱਥੋਂ ਖਾ ਲਾਂਗੇ? ਕਣਕ ਤਾਂ ਮਸਾਂ ਖਾਂਦੇ ਹਾਂ 23 ਰੁਪਏ ਕਿੱਲੋ ਵਾਲੀ ਲੈ ਕੇ। ਕਣਕ ਦੀ ਰੋਟੀ ਖਾਓ, ਕੋਈ ਚੱਕਰ ਨਹੀਂ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਕਣਕ ਦੇ ਜਿਵੇਂ ਤੁਸੀਂ ਦੋ ਰੋਟੀਆਂ ਖਾਂਦੇ ਹੋ, ਤਿੰਨ ਖਾਂਦੇ ਹੋ, ਪਹਿਲੀ ਗੱਲ ਤਿੰਨ ਨਾ ਖਾਇਆ ਕਰੋ। ਜਿਹੜੇ ਤਿੰਨ ਖਾਂਦੇ ਹੋ ਢਾਈ ਖਾਓ, ਜਿਹੜੇ ਚਾਰ ਖਾਂਦੇ ਹੋ ਤਿੰਨ ਖਾਓ, ਚਾਹੇ ਉਹ ਬੰਦਾ ਚਾਹੇ ਉਹ ਬੁੜੀ ਹੈ। ਘਟਾਓ ਰੋਟੀ ਆਪਦੀ, ਬਸ ਘਟਾ ਲਓ, ਛੱਡੋ ਨਾ। ਦੋ ਦੋ ਪੇੜਾਂ ਦਾ ਤੁਸੀਂ ਕਣਕ ਦਾ ਆਟਾ ਪਾ ਲਿਆ, ਇੰਨਾ ਕੁ ਵਿੱਚ ਬੇਸਣ ਪਾ ਲਿਆ ਕਰੋ, ਬਸ ਉਹਦਾ ਬਦਲ ਜਾਂਦਾ ਸਾਰਾ, ਜਿਹਨੂੰ ਸ਼ੂਗਰ ਹੈ। ਮੈਂ ਉਹੀ ਚੀਜ਼ਾਂ ਕਰਦੀ ਹਾਂ। ਬਾਕੀ ਵੀਰੇ ਰੱਬ ਦੀਆਂ ਰੱਖਾਂ ਹੁੰਦੀਆਂ, ਜਦੋਂ ਆਪਣੀ ਮੌਤ ਹੋਣੀ ਆ ਉਹ ਤੈਅ ਆ, ਠੀਕ ਆ। ਫਰੂਟ 'ਚ ਮੈਂ ਇੱਕ ਬਨਾਨਾ ਵੀ ਡੇਲੀ ਖਾ ਲੈਂਦੀ ਹਾਂ, ਅੰਬ ਵੀ ਖਾਂਦੀ ਹਾਂ, ਠੀਕ ਹੈ। ਜਿਹੜੇ ਫਰੂਟ ਮੈਨੂੰ ਪਸੰਦ ਆ, ਸੇਬ ਖਾਂਦੀ ਹਾਂ, ਡੇਲੀ ਦਾ ਖਾਂਦੀ ਹਾਂ ਇਹ, ਫੇਰ ਹੀ ਬੰਦਾ ਤੁਰੂ। ਜਦੋਂ ਤੁਸੀਂ ਖੁਰਾਕ ਹੀ ਛੱਡਤੀ ਤੇ ਤੁਰੋਗੇ ਕਿਵੇਂ? ਉਹ ਭੈਣ ਮੈਂ ਹੈਰਾਨ ਆ, ਮੈਂ ਕਿਹਾ ਤੂੰ ਇੰਨਾ ਕੁਛ ਛੱਡ ਕੇ, ਭੈਣ ਮੈਥੋਂ ਤੁਰਿਆ ਨਹੀਂ ਜਾਂਦਾ, ਕਹਿੰਦੀ ਮੰਜੇ 'ਚ ਪਈ ਆ, ਮੇਰੇ ਘਰ ਦੇ ਵੀ ਕੌਂਸਦੇ। ਮੈਂ ਕਿਹਾ ਤੁਰੇਂਗੀ ਕਿਵੇਂ ਤੂੰ, ਸਾਰਾ ਕੁਛ ਤਾਂ ਛੱਡੀ ਬੈਠੀ ਹੈ। ਚਲੋ ਠੀਕ ਆ, ਮਿੱਠਾ ਛੱਡ ਦਿਓ, ਕੱਲਾ ਮਿੱਠਾ ਛੱਡ ਦਿਓ, ਇੰਨੀ ਬਹੁਤ ਹੈ। ਕੱਲਾ ਮਿੱਠਾ ਹੀ ਖਾਣਾ ਛੱਡ ਦਿਓ ਤੁਸੀਂ, ਬਹੁਤ ਹੈ। ਵੀਰੇ ਕਣਕ ਦੀ ਰੋਟੀ ਬਿਨਾਂ ਕਿੱਥੋਂ ਸਰਦਾ? ਐਵੇਂ ਗੱਪ ਮਾਰਨ ਦਾ ਕੀ ਫਾਇਦਾ? ਚਭੋਰਾ ਬੇਸਣ ਪਾ ਲਓ, ਨਹੀਂ ਇੰਨਾ ਮਹਿੰਗਾ ਵੀਰੇ ਆਪਾਂ ਅਨਾਜ ਖਾ ਸਕਦੇ। ਉਹ ਤਾਂ ਬਦਾਮਾਂ ਦੀਆਂ ਰੋਟੀਆਂ ਵੀ ਦੱਸੀ ਜਾਂਦੇ ਨੇ ਵੀ ਕੀਟੋ ਆਟਾ ਖਾਓ। ਕੀਟੋ ਆਟਾ ਆਪਾਂ ਕਿੱਥੋਂ ਲਵਾਂਗੇ? ਬਦਾਮ ਊਂ ਖਾਣ ਨੂੰ ਤਾਂ ਘਰੇ ਮਿਲਦੇ ਨਹੀਂ, ਇਹ ਗੱਲ ਰੀਅਲ ਆ। ਕੌਣ ਦੇ ਦੂ ਵੀਰੇ ਇੰਨਾ, ਕਿਹਦੇ ਕੋਲੇ ਪੈਸਾ? ਸਭ ਟਾਈਮ ਪਾਸ ਕਰਦੇ ਆ। ਉਹ ਤਾਂ ਕਹਿੰਦੇ ਕੀਟੋ ਆਟਾ ਖਾਓ, ਤੁਹਾਨੂੰ ਸ਼ੂਗਰ ਹੈ। ਇੰਨੀਆਂ ਵੀਡੀਓ ਉਹ ਦੇਖੀ ਨਾ ਕਰੋ ਜਿੱਥੇ ਤੁਹਾਨੂੰ ਇੰਨਾ ਪਰਹੇਜ਼ ਕਰਦੇ ਆ। ਇੰਨਾ ਪਰਹੇਜ਼ ਰੱਖ ਕੇ ਤੁਸੀਂ ਜਿਉ ਹੀ ਨਹੀਂ ਸਕਦੇ। ਰੋਟੀ ਦੇ ਨਾਲ ਤੁਸੀਂ ਖੀਰਾ, ਟਮਾਟਰ, ਪਿਆਜ਼ ਚੀਰ ਲਿਆ ਕਰੋ, ਸਲਾਦ ਖਾਇਆ ਕਰੋ ਰੋਟੀ ਦੇ ਨਾਲ। ਕੁਛ ਨਹੀਂ ਕਰਦੀ ਕਣਕ ਦੀ ਰੋਟੀ ਤੁਹਾਨੂੰ। ਜੇ ਤੁਸੀਂ ਦੋ ਰੋਟੀਆਂ ਖਾ ਲਈਆਂ ਤੇ ਦੋ ਰੋਟੀਆਂ ਦੇ ਬਰਾਬਰ ਤੁਸੀਂ ਸਲਾਦ ਸਬਜ਼ੀ ਖਾ ਗਏ, ਕੀ ਵਿਗਾੜ ਦੂ ਤੁਹਾਡਾ ਉਹ? ਰੋਟੀ ਨਾ ਛੱਡੋ, ਮੈਂ ਨਹੀਂ ਕਹਿੰਦੀ ਕਿਸੇ ਨੂੰ ਰੋਟੀ ਛੱਡੋ, ਮੈਨੂੰ ਵੀ ਸ਼ੂਗਰ ਹੈ, ਤੁਰ ਨਹੀਂ ਸਕਦੇ ਇਸ ਤਰ੍ਹਾਂ ਦਾ ਤੁਸੀਂ। ਸੋ ਇਹ ਗੱਲਾਂ ਦਾ ਧਿਆਨ ਰੱਖੋ। ਮੇਰਾ ਡੇਲੀ ਦਾ ਰੂਟੀਨ ਹੈ ਵੀ ਮੈਂ 2 ਤੋਂ 2.5 ਰੋਟੀਆਂ ਸੁਬਾਹ, 2 ਤੋਂ 2.5 ਸ਼ਾਮ। ਦਿਨੇ ਮੈਂ ਖਾਂਦੀ ਨਹੀਂ, ਮੈਨੂੰ ਭੁੱਖ ਨਹੀਂ ਲੱਗਦੀ। ਜੇ ਮੈਨੂੰ ਭੁੱਖ ਲੱਗੇ ਤਾਂ ਮੈਂ ਕੁਛ ਹੋਰ ਖਾਂਦੀ ਹਾਂ, ਵੀ ਕੋਈ ਫਰੂਟ ਖਾ ਲਿਆ ਜਾਂ ਕੋਈ ਬੇਸਣ ਦੀਆਂ ਪਕੌੜੀਆਂ ਜਿਹੀਆਂ ਆਉਂਦੀਆਂ ਭੁਜੀਏ ਵਾਂਗੂ ਮੋਟੀਆਂ ਮੋਟੀਆਂ, ਉਹ ਖਾ ਲੈਂਦੀ ਹਾਂ। ਕੁਛ ਨਹੀਂ ਹੁੰਦਾ ਇੰਨਾ ਵੀ ਨਾ ਤੁਸੀਂ ਜ਼ਿੰਦਗੀ ਨੂੰ ਖਤਮ ਕਰੋ। ਭੁੱਜੇ ਛੋਲੇ ਖਾ ਸਕਦੇ ਹਾਂ ਆਪਾਂ, ਉਹ ਲਿਆਓ ਮੁੱਠੀ, ਉਹ ਖਾ ਲਓ, ਉਹ ਤਾਂ ਵੈਸੇ ਨਹੀਂ ਫਿਰ ਭੁੱਖ ਲੱਗਣ ਦਿੰਦੇ। ਇਹ ਸ਼ੂਗਰ ਵਾਲਿਆਂ ਵਾਸਤੇ ਗੱਲਾਂ ਦੱਸੀਆਂ। ਤੇ ਜ਼ਿਆਦਾ ਬਹਿ ਕੇ ਕੰਮ ਕਰੋ ਜੇ ਤੁਸੀਂ ਸਲਿਮ ਹੋਣਾ, ਤੇ ਮਿੱਠਾ ਛੱਡੋ। ਮਿੱਠੇ 'ਚ ਤੁਸੀਂ ਕੀ ਕਰਨਾ, ਤੁਸੀਂ ਖੰਡ ਦੀ ਥਾਂ 'ਤੇ ਸ਼ੱਕਰ ਸ਼ੁਰੂ ਕਰ ਦਿਓ ਜੇ ਤੁਸੀਂ ਚਾਹ ਦੇ ਸ਼ੌਕੀਨ ਹੋ ਨਾ। ਵੈਸੇ ਤਾਂ ਹੁਣ ਚਾਹ ਕੋਈ ਇੰਨੀ ਪਚਾਉਂਦਾ ਹੀ ਨਹੀਂ ਕੌਲਿਆਂ ਦੇ ਕੌਲੇ। ਮੈਂ ਇੱਕ ਕੱਪ ਉਦੋਂ ਪੀ ਲੈਂਦੀ ਹਾਂ ਜਾਣੀ ਕੌਲੇ 'ਚ ਪਾ ਕੇ, ਤੇ ਇੱਕ ਫਿਰ ਬਣਦੀ ਹੈ ਦੁਪਹਿਰੇ ਸਾਡੇ 2 ਵਜੇ। ਤੁਸੀਂ ਦੇਖ ਲਓ ਮੈਂ ਚਾਹ ਕਿੰਨੀ ਵਾਰੀ ਪੀਂਦੀ ਹਾਂ। 2 ਵਜੇ ਬਣਦੀ ਹੈ, ਉਦੋਂ ਮੈਂ ਥੋੜ੍ਹੀ ਜਿਹੀ ਪਹਿਲਾਂ ਪੀ ਲੈਂਦੀ ਹਾਂ, ਮੈਨੂੰ ਔੜਕਾ ਆਉਂਦਾ ਵੀ ਘੰਟੇ ਕੁ ਬਾਅਦ ਫਿਰ ਚਾਹ ਪੀਵਾਂ। ਆਦਤ ਬਣੀ ਹੋਈ ਹੈ ਵੀ ਮੈਂ ਇੰਨੀ ਕੁ ਚਾਹ ਪਹਿਲਾਂ ਪੀ ਲਈ, ਉਹਦੇ ਵਿੱਚ ਥੋੜ੍ਹੀ ਜਿਹੀ ਰੱਖ ਲਈ, ਉਹਦੇ 'ਚ ਦੁੱਧ ਜਿਹਾ ਪਾ ਕੇ ਵੀ ਮਿੱਠਾ ਹੋਰ ਡਾਊਨ ਕਰ ਦਿੰਦੀ ਹਾਂ, ਫੇਰ ਪੀ ਲਈ, ਆਪਦੀ ਭਲ ਪੂਰੀ ਕਰ ਲਈ ਵੀ ਰੱਜ ਕੇ ਖਾਣਾ ਕੋਈ ਜ਼ਰੂਰੀ ਨਹੀਂ ਹੁੰਦਾ, ਭਲ ਹੁੰਦੀ ਹੈ ਆਪਣੀ ਪੂਰੀ ਹੋ ਜਾਂਦੀ ਹੁੰਦੀ ਹੈ। ਮੈਂ ਮਿੱਠਾ ਡੇਲੀ 'ਚ ਕਿੰਨਾ ਯੂਜ਼ ਕਰਦੀ ਹਾਂ? ਇੱਕ ਅੱਧਾ ਕੁ ਚਮਚਾ ਤੜਕੇ ਮੇਰੀ ਚਾਹ 'ਚ ਹੁੰਦਾ, ਅੱਧਾ ਕੁ ਦੁਪਹਿਰੇ, ਹੋਰ ਕੋਈ ਪੀਂਦਾ ਨਹੀਂ ਸਾਡੇ ਦਾ। ਇੱਕ ਸ਼ੱਕਰ ਦਾ ਚਮਚ ਮੈਂ ਡੇਲੀ ਵਾਂਗੂ ਖਾਂਦੀ ਹਾਂ ਅਤੇ ਉਹ ਕੋਈ ਬਾਹਲਾ ਵੀ ਨਹੀਂ। ਜਿਹੜੀ ਸ਼ੂਗਰ ਆਪਾਂ ਨੂੰ ਰੋਟੀ ਰੂਟੀ 'ਚੋਂ ਮਿਲਦੀ ਹੈ ਵੀਰੇ, ਉਹ ਹੌਲੀ ਹੌਲੀ ਆਪਣੇ 'ਚ ਜਾਂਦੀ ਹੈ। ਮਿੱਠਾ ਸਿੱਧਾ ਆਪਣੇ ਸਰੀਰ 'ਚ ਅਟੈਕ ਕਰਦਾ ਜਿਹੜਾ ਆਪਾਂ ਊਂ ਖਾਂਦੇ ਹਾਂ, ਅਤੇ ਜਿਹੜੀ ਆਪਾਂ ਰੋਟੀ ਰੂਟੀ ਖਾਂਦੇ ਤਾਂ ਹੌਲੀ ਹੌਲੀ ਘੁਲਦੀ ਆ, ਉਹ ਕੀ ਹੋ ਜਾਂਦਾ। ਇੱਕ ਮੈਂ ਗੋਲੀ ਖਾਂਦੀ ਹਾਂ, ਕੋਈ ਝੂਠ ਨਹੀਂ ਮਾਰਦੀ, ਮੇਰੀ ਗੋਲੀ ਛੱਡੀ ਹੋਈ ਹੈ ਜੀ ਨਾ, ਇੱਕ ਮੈਂ ਖਾਂਦੀ ਹਾਂ ਡੇਲੀ ਸ਼ੂਗਰ ਦੀ ਗੋਲੀ। ਮੇਰਾ ਸ਼ੂਗਰ 150 ਵੀ ਆ ਜਾਂਦਾ, 160, 180 ਰਹਿੰਦਾ, 200 ਦੇ ਵਿੱਚ ਆ, ਪਰ ਮੈਂ ਕਦੇ ਡਰੀ ਨਹੀਂ। ਡਰਨ ਨੂੰ ਕੀ ਹੈ, ਸ਼ੂਗਰ ਤਾਂ ਟੈਨਸ਼ਨ ਨਾਲ ਵੀ ਵੱਧ ਜਾਂਦਾ। ਲੈ ਤੁਸੀਂ ਸਾਰਾ ਕੁਝ ਛੱਡ ਦਿਓ, ਮੇਰੀ ਗਰੰਟੀ ਹੈ ਜੇ ਸ਼ੂਗਰ ਉਹ 'ਚ ਆ ਜੇ, ਤੁਸੀਂ ਸਟ੍ਰੈਸ ਲੈ ਲਿਓ। ਸਟ੍ਰੈਸ ਤੁਸੀਂ ਕਾਹਦੀ ਲਓਗੇ? ਮੈਨੂੰ ਤਾਂ ਜੀ ਮੇਰੇ ਤਾਂ ਖਾਣਾ ਪੀਣਾ ਛਡਾਤਾ ਡਾਕਟਰ ਨੇ, ਉਹ ਸਟ੍ਰੈਸ ਨਾਲ ਵੀ ਤੁਹਾਡਾ ਸ਼ੂਗਰ ਵੱਧ ਜੂ, ਕਰ ਲਓ ਕੀ ਕਰ ਲਓਗੇ। ਸ਼ੂਗਰ ਦਾ ਕੋਈ ਭੇਦ ਨਹੀਂ ਵੀਰੇ ਕਿਸੇ ਨੂੰ। ਸਭ ਡਾਕਟਰ ਦਾ ਤੁਹਾਨੂੰ ਕਈ ਡਾਕਟਰ ਦਾ ਕੰਮ ਹੈ ਵੀ ਤੁਹਾਨੂੰ ਗੋਲੀਆਂ ਦੇਣੀਆਂ, ਉਹ ਕਹਿੰਦੇ ਇੰਨੀਆਂ ਗੋਲੀਆਂ ਖਾ ਲਓ, ਉਹਦੇ ਨਾਲ ਵੈਸੇ ਸ਼ੂਗਰ ਡਾਊਨ ਹੋ ਜਾਂਦੀ ਹੈ, ਹੈ ਨਾ। ਅਤੇ ਜਿੰਨਾ ਤੁਸੀਂ ਖਾਣ ਪੀਣ 'ਤੇ ਕੰਟਰੋਲ ਰੱਖ ਕੇ ਥੋੜ੍ਹੀ ਘਣੀ ਗੋਲੀ ਖਾਓਗੇ, ਵਿੱਚ ਤਾਂ ਵਿਚਾਰੇ ਇੰਨੀਆਂ ਇੰਨੀਆਂ ਗੋਲੀਆਂ ਖਾਈ ਜਾਂਦੇ, 250 250 ਦਾ ਪੱਤਾ, 100 ਰੁਪਏ ਦਾ ਪੱਤਾ ਆਉਂਦਾ ਮੇਰਾ, 15 ਗੋਲੀਆਂ ਹੁੰਦੀਆਂ ਉਹਦੇ ਵਿੱਚ, ਇੱਕ ਖਾਂਦੀ ਹਾਂ, 15 ਦਿਨ ਕੱਟ ਜਾਂਦੀਆਂ, ਖਾਂਦੀ ਹਾਂ ਸੁਬਾਹ ਦੇ ਟਾਈਮ। ਵਿੱਚ ਹੀ ਸ਼ੂਗਰ ਦਵੱਲੀ ਫਿਰਦੇ ਆ। ਸ਼ੂਗਰ ਕੀ ਕਰ ਦੂ ਤੁਹਾਡਾ ਜਦੋਂ ਤੁਸੀਂ ਐਕਟੀਵਿਟੀ ਕਰਦੇ ਹੋ, ਕੰਮ ਕਰਦੇ ਹੋ? ਕੁਛ ਵੀ ਨਹੀਂ ਕਰਦੀ ਸ਼ੂਗਰ ਤੁਹਾਡਾ। ਤੁਰੇ ਫਿਰੋ, ਸੇਕਣ ਨੂੰ ਨਹੀਂ ਕੰਮ ਹੁੰਦਾ, ਗੇੜਾ ਲਾਇਆ ਕਰੋ, ਸ਼ੂਗਰ ਡਾਊਨ। ਲੈ ਤੁਸੀਂ ਪਹਿਲਾਂ ਸ਼ੂਗਰ ਡਾਕਟਰ ਤੋਂ ਚੈੱਕ ਕਰਾ ਲਿਓ, ਫਿਰ ਕਿਲੋਮੀਟਰ ਤੁਰ ਕੇ ਆ ਕੇ ਫਿਰ ਚੈੱਕ ਕਰਾ ਲਿਓ, ਤੁਹਾਡੀ ਕਿੰਨੀ ਡਾਊਨ ਹੋ ਜੂ। ਸ਼ੂਗਰ ਤਾਂ ਇਹੋ ਜਿਹੀ ਚੀਜ਼ ਹੈ, ਤਾਂ ਭੇਤ ਹੀ ਨਹੀਂ ਕੋਈ। ਕਿਉਂ ਰੌਲਾ ਪਾਇਆ?
ਵਿੱਚ ਫੋਨ ਆ ਰਿਹਾ, ਮੈਂ ਕੱਟ ਰਹੀ ਹਾਂ। ਤੇ ਬਾਕੀ ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਜੇ ਮੋਟਾਪਾ ਘਟਾਉਣਾ, ਵੀ ਜ਼ਿਆਦਾ ਕੰਮ ਬੈਠ ਕੇ ਕਰੋ, ਹੋ ਸਕੇ ਝਾੜੂ ਬੈਠ ਕੇ ਲਾਓ। ਮੈਨੂੰ ਪੁੱਛਦੇ ਹੋ, ਮੈਂ ਤਾਂ ਹੁਣ ਝਾੜੂ ਖੈਰ ਨਹੀਂ ਲਾਉਂਦੀ, ਝਾੜੂ ਵਾਲੀ ਲਾ ਲਈ ਵਿਚਾਰੀ, ਪਰ ਮੈਂ ਦੂਜੇ ਕੰਮ ਸਾਰੇ ਬੈਠ ਕੇ ਕਰਦੀ ਹਾਂ। ਜਦੋਂ ਮੈਂ ਕੱਪੜਾ ਕੱਟਦੀ ਹਾਂ, ਉਦੋਂ ਵੀ ਮੈਂ ਪਲਾਥੀ ਮਾਰ ਕੇ ਬੈਠੀ ਹੁੰਦੀ ਹਾਂ, ਲੋਕਾਂ ਨੂੰ ਕੱਪੜਾ ਦਿਖਾਉਣੀ ਆ। ਬਾਹਲਾ ਤਾਂ ਮੈਥੋਂ ਉੱਠਿਆ ਨਹੀਂ ਜਾਂਦਾ, ਬੀਬੀਆਂ ਆਪੇ ਕੱਪੜਾ ਚੱਕ ਲੈਂਦੀਆਂ, ਮੈਂ ਬੈਠੀ ਕੱਟ ਕੁੱਟ ਦਿੰਦੀ ਹਾਂ, ਵੀ ਮੈਂ ਖੜ੍ਹ ਕੇ ਕੰਮ ਬਹੁਤ ਘੱਟ ਕਰਦੀ ਹਾਂ, ਠੀਕ ਆ। ਤੇ ਇੱਕ ਰੋਟੀ ਜਦੋਂ ਸੁਬਾਹ ਖਾਧੀ ਹੁੰਦੀ ਆ, ਉਦੋਂ ਤਾਂ ਤੁਸੀਂ ਵੀਰੇ ਪੈ ਜਾਇਆ ਕਰੋ, ਲੇਟਾ ਮਾਰ ਲਿਆ ਕਰੋ, ਕੋਈ ਚੱਕਰ ਨਹੀਂ। ਜਦੋਂ ਸ਼ਾਮ ਨੂੰ ਰੋਟੀ ਖਾਧੀ ਹੁੰਦੀ ਆ, ਉਦੋਂ ਥੋੜ੍ਹਾ ਜਿਹਾ ਤਾਂ ਘਰੇ ਨਾ ਭਾਵੇਂ ਘਰੇ ਹੀ ਕੋਈ ਕੰਮ ਕਰਦੇ ਤੁਰੇ ਫਿਰਦੇ ਰਿਹਾ ਕਰੋ, ਕੋਈ ਦੋ ਚਾਰ ਚੱਕਰ ਘਰੇ ਲਾਇਆ ਕਰੋ। ਇੱਕਦਮ ਰੋਟੀ ਖਾ ਕੇ ਮੰਜੇ 'ਤੇ ਨਾ ਡਿੱਗਿਆ ਕਰੋ ਵੀ ਥਾਲ ਚੱਕ ਲਿਆ, ਥੱਲੇ ਧਰਤਾ ਤੇ ਲਿਟ ਗਏ। ਇਹ ਕੰਮ ਸ਼ਾਮ ਨੂੰ ਨਹੀਂ ਕਰਨਾ। ਉਸ ਟਾਈਮ ਤੁਹਾਡੀ ਬੋਡੀ ਖਾਣਾ ਪਚਾਉਣ ਦੇ ਮੂਡ 'ਚ ਇੰਨੀ ਤਕੜੀ ਹੁੰਦੀ ਨਹੀਂ। ਸੁਬਾਹ ਤਾਂ ਤੁਹਾਡੇ ਲੱਕੜਾਂ ਵੀ ਪਚਦੀਆਂ, ਜਦੋਂ ਸੂਰਜ ਦਾ ਕਰੋਪ ਹੁੰਦਾ, ਸੂਰਜ ਚੜ੍ਹਦਾ, ਉਹ ਤਾਂ ਲੱਕੜਾਂ ਪਚਾ ਲਓ, ਉਹ ਵੀ ਪਚ ਜਾਣਗੀਆਂ। ਤੇ ਸ਼ਾਮ ਨੂੰ ਸੂਰਜ ਢਲਦਾ, ਉਦੋਂ ਜਦੋਂ ਸੂਰਜ ਢਲ ਜਾਂਦਾ, ਆਪਣੀ ਜਿਹੜੀ ਸ਼ਕਤੀ ਹੁੰਦੀ ਹੈ ਨਾ ਖਾਣਾ ਪਚਾਉਣ ਦੀ, ਘੱਟ ਜਾਂਦੀ ਆ। ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਵੀ ਸ਼ਾਮ ਨੂੰ ਖਾਣਾ ਖਾ ਕੇ ਟਹਿਲਣਾ ਤੇ ਖਾਣੇ ਦੇ ਨਾਲ ਤੁਸੀਂ ਇੱਕ ਦੋ ਘੁੱਟਾਂ ਪਾਣੀ ਦੀਆਂ ਲੈ ਸਕਦੇ ਹੋ, ਬਾਹਲਾ ਨਹੀਂ ਲੈਣਾ। ਮੈਂ ਇਹ ਬੰਦ ਨਹੀਂ ਕਰਦੀ ਪਾਣੀ। ਇੱਕ ਦੋ ਘੁੱਟਾਂ ਦਾ ਮਤਲਬ ਕਈਆਂ ਨੂੰ ਆਦਤ ਹੁੰਦੀ ਹੈ ਵੀ ਇੱਕ ਅੱਧੀ ਘੁੱਟ ਭਰ ਲਈ, ਐ ਨਹੀਂ ਵੀ ਤੁਸੀਂ ਗਲਾਸ ਧਰ ਲਿਆ ਤੇ ਖਿੱਚ ਗਏ। ਪਹਿਲੀ ਗੱਲ ਮੈਂ ਤਾਂ ਵੀ ਸ਼ਾਮ ਨੂੰ ਜੇ ਮੈਂ ਰੋਟੀ ਖਾ, ਪਹਿਲੀ ਗੱਲ ਤਾਂ ਮੈਂ ਪੀਂਦੀ ਨਹੀਂ ਹੁੰਦੀ, ਜੇ ਪੀਵਾਂ ਇੱਕ ਘੁੱਟ ਭਰ ਕੇ ਉਹ ਆਪਣੀ ਆਦਤ ਪੂਰੀ ਕਰ ਲੈਂਦੀ ਹਾਂ, ਠੀਕ ਆ। ਉਹਦੇ ਨਾਲ ਖਾਣਾ ਜਲਦੀ ਪਚਦਾ। ਤੇ ਤੁਸੀਂ ਰੋਟੀ ਨਾਲ ਪੀ ਸਕਦੇ ਹੋ ਨਿੰਬੂ ਪਾਣੀ, ਜੂਸ, ਲੱਸੀ, ਦਹੀਂ ਦੀ ਪਤਲੀ ਲੱਸੀ ਬਣਾ ਕੇ ਪੀ ਲਓ। ਇਹ ਤੁਸੀਂ ਰੋਟੀ ਨਾਲ ਲੈ ਸਕਦੇ ਹੋ, ਪੀ ਸਕਦੇ ਹੋ, ਪਰ ਪਾਣੀ ਨਹੀਂ ਪੀ ਸਕਦੇ। ਪਾਣੀ ਨਾਲ ਮੋਟਾਪਾ ਆਊਗਾ, ਕਿਉਂਕਿ ਉਹ ਚੀਜ਼ਾਂ ਪਚਦੀਆਂ ਆਪਣੇ ਨਾਲ, ਪਾਣੀ ਨਹੀਂ ਪਚਦਾ। ਪਾਣੀ ਦੀ ਮਾਤਰਾ ਹੋਰ ਤਰ੍ਹਾਂ ਪਚਦੀ ਹੈ ਤੇ ਖਾਣੇ ਦੀ ਹੋਰ ਤਰ੍ਹਾਂ ਪਚਦੀ ਹੈ। ਇਸ ਕਰਕੇ ਕਹਿ ਦਿੰਦੇ ਵੀ ਖਾਣੇ ਨਾਲ ਪਾਣੀ ਨਾ ਪੀਓ। ਪਾਣੀ ਤਾਂ ਉਹ ਖਾਣੇ ਦੇ ਵਿੱਚ ਘੁਲ ਜਾਂਦਾ, ਫਿਰ ਉਹ ਕਿੱਥੇ ਤਾਂ ਉਹ ਖਾਣੇ ਨੇ ਸਿੱਧਾ ਗਲਣਾ, ਜਲਦੀ ਗਲਣਾ ਥੋੜ੍ਹੀ, ਜਿਵੇਂ ਕਹਿੰਦੇ ਨੇ ਵੀ ਸੁੱਕੀ ਸਬਜ਼ੀ ਜਲਦੀ ਗਲਦੀ ਹੈ, ਉਵੇਂ ਗਲਣਾ। ਕਿੱਥੇ ਤੁਸੀਂ ਪਾਣੀ ਨਾਲ ਭਰ ਦਿੰਦੇ ਹੋ, ਵੀ ਉਹ ਖਾਣੇ ਨੇ ਫਿਰ ਪਾਣੀ 'ਚ ਕਿੱਦਾਂ ਗਲੂਗਾ? ਪਾਣੀ 'ਚ ਤਾਂ ਅੱਗ ਨਹੀਂ ਚੱਲਦੀ। ਇਹ ਤਾਂ ਤੁਹਾਨੂੰ ਵੀ ਪਤਾ ਵੀ ਤੁਸੀਂ ਪਾਣੀ 'ਚ ਅੱਗ ਮਚਾ ਕੇ ਦਿਖਾਓ। ਉਹ ਕੰਮ ਪਾਣੀ ਦਾ ਤੇ ਖਾਣੇ ਦਾ। ਵੀ ਜਦੋਂ ਤੁਸੀਂ ਖਾਣਾ ਖਾਂਦੇ ਹੋ, ਪਾਣੀ ਨਹੀਂ ਪੀਣਾ, ਹਲਕਾ ਪੀਣਾ। ਜਦੋਂ ਤੁਸੀਂ ਜ਼ਿਆਦਾ ਪੀ ਲੈਂਦੇ ਹੋ, ਪਾਣੀ ਦੇ ਵਿੱਚ ਖਾਣਾ ਤੁਰਿਆ ਫਿਰਦਾ, ਉਹ 'ਤੇ ਅਗਨੀ ਕੰਮ ਨਹੀਂ ਕਰਦੀ। ਆਪਣੇ ਵੀ ਜਦੋਂ ਆਪਾਂ ਖਾਣਾ ਖਾਂਦੇ ਨਾ, ਇੱਕ ਅਗਨੀ ਚੱਲਦੀ ਹੈ ਖਾਣਾ ਪਚਾਉਣ ਲਈ, ਅਗਨੀ ਤੇਜ਼ ਹੁੰਦੀ ਹੈ ਆਪਣੇ ਅੰਦਰ, ਪਰ ਨਹੀਂ, ਉਹ ਪਾਣੀ ਨਾਲ ਖਤਮ ਹੋ ਜਾਂਦੀ ਹੈ ਤੇ ਫਿਰ ਆਪਾਂ ਕਹੀਏ ਭਾਰਾ ਭਾਰਾ ਹੋ ਗਿਆ ਇੱਥੋਂ, ਹੈਵੀ ਹੈਵੀ ਹੋ ਗਿਆ। ਇਹ ਚੀਜ਼ਾਂ ਦਾ ਧਿਆਨ ਰੱਖੋ। ਤੇ ਜਿਨ੍ਹਾਂ ਨੂੰ ਬਦਹਾਜ਼ਮਾ ਹੁੰਦਾ, ਸੌਂਫ ਅਤੇ ਜਮੈਣ ਦਾ ਬਰਾਬਰ ਮਾਤਰਾ 'ਚ ਲੈ ਕੇ ਸਮਾਨ ਦੋਨੇ, ਉਹਨੂੰ ਹਲਕਾ ਜਿਹਾ ਡਰਾਈ ਕਰਨਾ, ਭੁੰਨਣਾ ਨਹੀਂ, ਉਹਨੂੰ ਦਰੜ ਮਰੜ ਕਰਕੇ ਵਿੱਚ ਕਾਲਾ ਨੂਣ ਮਿਲਾ ਕੇ ਰੱਖ ਲਓ। ਜਿਨ੍ਹਾਂ ਨੂੰ ਵੀ ਪੇਟ ਭਾਰਾ ਭਾਰਾ ਹੁੰਦਾ, ਅੱਧਾ ਕੁ ਚਮਚਾ ਰੋਟੀ ਖਾ ਕੇ ਪਾਣੀ ਨਾਲ ਲੈ ਲਓ, 5-7 ਦਿਨ ਤੁਹਾਡਾ ਪੇਟ ਵੀ ਸੈੱਟ ਹੋਣ ਲੱਗ ਜੂਗਾ। ਵੀਡੀਓ ਲੰਬੀ ਹੋਈ ਜਾਂਦੀ ਹੈ, ਗੱਲਾਂ ਤੁਹਾਨੂੰ ਖਾਸੀਆਂ ਦੱਸਣੀਆਂ ਸੀ, ਤੁਸੀਂ ਕਹਿ ਦਿੰਦੇ ਸੀ। ਇਹ ਮੇਰਾ ਵੀ ਨਾ ਮੇਨ ਕਾਰਨ ਤਾਂ ਮੇਰੇ ਇਹੀ ਹੈ ਵੀ ਸ਼ਾਮ ਨੂੰ ਮੈਂ ਦੋ ਕੁ ਰੋਟੀਆਂ, ਮੈਂ ਟਾਈਮ ਨਾਲ ਹੀ ਰੋਟੀ, ਸਾਡੇ ਮਤਲਬ 6, 6:30 ਰੋਟੀ ਬਣ ਜਾਂਦੀ ਹੈ, ਅਸੀਂ ਲੇਟ ਰੋਟੀ ਨਹੀਂ ਖਾਂਦੇ ਕਦੇ। ਭਾਵੇਂ ਸਾਡੇ ਰੋਟੀ ਲੇਟ ਹੋ ਜਾਵੇ, ਅਸੀਂ ਕੱਪੜੇ ਦਾ ਕੰਮ ਕਰਦੇ ਹਾਂ।
ਮਜਬੂਰੀ ਬਣ ਜਾਂਦੀ ਹੈ, ਕਸਟਮਰ ਆ ਜਾਂਦਾ, ਲੇਟ ਹੋ ਜਾਂਦਾ, ਪਰ ਫਿਰ ਅਸੀਂ ਥੋੜ੍ਹੀ ਖਾਂਦੇ ਹਾਂ, ਫਿਰ ਅਸੀਂ ਪੈਂਦੇ ਨਹੀਂ, ਤੁਰੇ ਫਿਰਦੇ ਹਾਂ। ਵੀ ਰੋਟੀ ਖਾਣ ਦਾ ਅਤੇ ਸੌਣ ਦਾ 2 ਘੰਟਿਆਂ ਦਾ ਫਰਕ ਹੋਣਾ ਚਾਹੀਦਾ ਰਾਤ ਨੂੰ। 2 ਘੰਟੇ ਹੋ ਗਏ ਹੋਣ ਤੁਹਾਨੂੰ ਰੋਟੀ ਖਾਧੀ ਨੂੰ, ਫਿਰ ਸੌਵੋ ਤੁਸੀਂ, ਜਾਗਦੇ ਰਹੋ, ਐਕਟੀਵਿਟੀ ਤੁਹਾਡੀ ਜਾਗਦੀ ਰਹੂਗੀ, ਠੀਕ ਹੈ। ਇਹ ਗੱਲਾਂ ਦਾ ਧਿਆਨ ਰੱਖੋ ਵੀਰੇ, ਮੇਰਾ ਇਹੀ ਕਾਰਨ ਆ, ਕੋਈ ਮੈਂ ਦਵਾਈ ਨਹੀਂ ਖਾਂਦੀ, ਕੁਛ ਨਹੀਂ ਖਾਂਦੀ, ਨਾ ਮੈਂ ਮੋਟਾਪਾ ਦਵਾਈ ਖਾ ਕੇ ਘਟਾਇਆ। ਇੱਕ ਤਾਂ ਮੇਰਾ ਮਿੱਠਾ ਛੱਡਿਆ ਹੋਇਆ, ਤੁਹਾਨੂੰ ਦੱਸਿਆ ਮੈਂ ਮਿੱਠਾ ਯੂਜ ਕਿੰਨਾ ਕਰਦੀ ਹਾਂ। ਅਤੇ ਨੰਬਰ 2 ਵੀ ਮੈਂ ਕੰਮ ਬਹਿ ਕੇ ਕਰਨੇ ਆ। ਨੰਬਰ 3 ਵੀ ਮੈਂ ਜੋ ਵੀ ਮਤਲਬ ਖਾਣਾ ਖਾਂਦੀ ਹਾਂ, ਉਹਦੇ ਨਾਲ ਪਾਣੀ ਦੀ ਮਾਤਰਾ ਬਿਲਕੁਲ ਹੀ ਨਹੀਂ ਹੁੰਦੀ, ਹੁੰਦੀ ਹੋਈ ਨਹੀਂ। ਤੁਹਾਨੂੰ ਸਹੀ ਦੱਸਾਂ, ਕਦੇ ਭਾਵੇਂ ਘੁੱਟ ਭਰ ਲਾਂ ਵੀ ਮੈਨੂੰ ਲੱਗੇ ਵੀ ਆਹ ਖਾਣਾ ਮੇਰੇ ਵੀ ਘੱਟ ਖਾਣ ਨੂੰ ਜੀਅ ਕਰ ਰਿਹਾ, ਉਦੋਂ ਹੁੰਦਾ ਵੀ ਇੱਕ ਘੁੱਟ ਪਾਣੀ ਦੀ ਭਰ ਲਈਏ। ਇਹ ਮੇਰਾ ਵੀਰੇ ਪਤਲੇ ਹੋਣ ਦਾ ਮੇਨ ਆ। ਕੋਈ ਦਵਾਈ ਮੈਥੋਂ ਲਿਖਾ ਕੇ ਲੈ ਲਓ, ਜਿਹੜਾ ਬੰਦਾ ਦਵਾਈਆਂ ਨਾਲ ਮੋਟਾਪਾ ਘਟਾਉਂਦਾ, ਦਵਾਈਆਂ ਖਾ ਕੇ ਉਹਨੂੰ ਦੁਬਾਰੇ ਆਉਣਾ ਹੀ ਆਉਣਾ। ਮੈਂ ਬਹੁਤ ਬੰਦਿਆਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਦਵਾਈਆਂ ਖਾ ਕੇ ਓਨਾ ਚਿਰ ਹੀ ਤੁਸੀਂ ਸਲਿਮ ਹੋਵੋਗੇ ਜਦੋਂ ਦਵਾਈਆਂ ਐਡੇ ਐਡੇ ਮਹਿੰਗੇ ਪ੍ਰੋਡਕਟ ਲੈ ਕੇ ਖਾਈ ਜਾਂਦੇ ਹੋ। ਮੋਟਾਪਾ ਤਾਂ ਵੀਰੇ ਤੁਹਾਨੂੰ ਖਾਣ ਪੀਣ ਕੰਟਰੋਲ ਨਾਲ ਘਟਾਉਣਾ ਪੈਂਦਾ। ਕੋਈ ਦੁਨੀਆ 'ਤੇ ਐਸੀ ਦਵਾਈ ਨਹੀਂ ਜਿਹੜੀ ਤੁਹਾਡਾ ਮੋਟਾਪਾ ਘਟਾ ਦੂ। ਹਾਂ, ਘਟਾ ਦੂ, ਇਹੋ ਜਿਹੇ ਡੱਕੇ ਵਰਗੇ ਕਰ ਦੇਣਗੇ ਅਤੇ ਤੁਹਾਡਾ ਜਿਹੜੀ ਆਹ ਥੋੜ੍ਹੀ ਜਿਹੀ ਚਮੜੀ ਆ ਨਾ, ਇਹ ਲਿਫਾਫੇ ਵਾਂਗੂ ਹੋ ਜੂਗੀ। ਮੈਂ ਕਈਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਬਾਅਦ 'ਚ ਉਹ ਉਵੇਂ ਹੋ ਜਾਂਦੇ। ਫਿਰ ਜਦੋਂ ਉਸ ਖੁਰਾਕ 'ਤੇ ਆ ਜਾਂਦੇ, ਫਿਰ ਐਡੇ ਡਾਢੇ ਮੋਟੇ ਹੋ ਜਾਂਦੇ। ਤੁਸੀਂ ਖਾਣ ਦਾ ਬੈਲੈਂਸ ਬਣਾ ਲਓ ਬਸ, ਖਾਣ ਦਾ ਅਤੇ ਕੰਮ ਕਰਨ ਦਾ ਆਪਣਾ ਬੈਲੈਂਸ ਆਪ ਬਣਾ ਲਓ, ਤੁਹਾਨੂੰ ਕਿਸੇ ਦਵਾਈ ਦੀ ਲੋੜ ਨਹੀਂ, ਕਿਸੇ ਵੀ ਦਵਾਈ ਦੀ ਲੋੜ ਨਹੀਂ। ਜੀਰਾ ਸਬਜ਼ੀ ਦੇ ਵਿੱਚ ਡੇਲੀ ਪਾਓ, ਦਰੜ ਮਰੜ ਕਰਕੇ ਧਨੀਆ, ਇਹ ਇਹ ਚੀਜ਼ਾਂ ਤੁਹਾਡੇ ਮੋਟਾਪਾ ਆਉਣ ਦਿੰਦੀਆਂ ਹੀ ਨਹੀਂ। ਤੁਹਾਡੀ ਸਬਜ਼ੀ 'ਚ ਡੇਲੀ ਜੀਰਾ ਹੋਣਾ ਚਾਹੀਦਾ ਅਤੇ ਦਰੜ ਮਰੜ ਕੀਤਾ ਹੋਇਆ ਧਨੀਆ, ਸਾਬਤ ਧਨੀਆ ਨੂੰ ਦਰੜ ਮੈਂ ਦੋ ਫਾਟਾਂ ਕੀਤੀਆਂ, ਮੈਂ ਸਾਡੀ ਸਬਜ਼ੀ 'ਚ ਡੇਲੀ ਪਾਉਣੀ ਹੈ। ਇਹ ਚੀਜ਼ਾਂ ਆਪਦੀ ਸਬਜ਼ੀ 'ਚ ਪਾ ਕੇ ਡੇਲੀ ਖਾਓ, ਠੀਕ ਆ। ਅਚਾਰ, ਅਚਾਰ ਮੈਂ ਸਾਰਿਆਂ ਨੂੰ ਕਹਿਣੀ ਆ ਵੀ ਅਚਾਰ ਜ਼ਰੂਰ ਖਾਓ, ਉਹਦੇ ਵਿੱਚ ਕਲੌਂਜੀ ਹੁੰਦੀ ਹੈ, ਸੌਂਫ ਹੁੰਦੀ ਹੈ, ਬਸ ਉਹ ਨਾ ਖਾਇਓ ਜਿਨ੍ਹਾਂ ਨੂੰ ਛਾਤੀ ਦੀ ਪ੍ਰੋਬਲਮ ਹੈ। ਵੀ ਅਚਾਰ ਉਹ ਬੰਦਾ ਪਚਾ ਨਹੀਂ ਸਕਦਾ ਜਿਹਨੂੰ ਮਤਲਬ ਆ ਛਾਤੀ ਜਾਣੀ ਕਿ ਭਾਰੀ ਹੋ ਜਾਂਦੀ ਹੈ ਜਾਂ ਸੈਂ ਸੈਂ ਕਰਨ ਲੱਗ ਜਾਂਦੀ ਹੈ, ਜਾਂ ਬੰਦੇ ਨੂੰ ਵੀ ਕੋਈ ਹੈਗਾ ਸਾਹ ਦਾ ਪ੍ਰੋਬਲਮ, ਉਹ ਅਚਾਰ ਬਿਲਕੁਲ ਨਾ ਖਾਓ, ਨਿੰਬੂ ਵੀ ਨਾ ਖਾਓ, ਖੱਟਾ ਕੁਛ ਨਾ ਖਾਓ, ਉਹ ਉਹਨਾਂ ਵਾਸਤੇ ਹੈ, ਠੀਕ ਹੈ। ਜਿਹੜਾ ਨੂੰ ਛਾਤੀ ਛੂਤੀ ਦੀ ਕੋਈ ਪ੍ਰੋਬਲਮ, ਉਹ ਡੇਲੀ ਅਚਾਰ ਖਾਓ ਤੁਸੀਂ। ਗੰਢਾ ਖਾਓ, ਗੰਢਾ ਪਿਆਜ਼, ਅਸੀਂ ਤਾਂ ਗੰਢਾ ਕਹਿੰਦੇ, ਤੁਸੀਂ ਪਿਆਜ਼ ਕਹਿੰਦੇ, ਉਹ ਲਾਜ਼ਮੀ ਖਾਓ। ਉਹ ਆਪਣੇ ਸਰੀਰ ਦੇ ਵਿੱਚੋਂ ਗੰਦਗੀ ਕੱਢਦਾ, ਉਹ ਆਪਣੇ ਸਰੀਰ ਦੇ ਵਿੱਚੋਂ ਮਨੀ ਕਿ ਜਿਹੜੀ ਗਰਮੀ ਹੁੰਦੀ ਹੈ ਉਹਨੂੰ ਵੀ ਕੱਢਦਾ, ਆਪਾਂ ਕਹਿੰਦੇ ਨੇ ਗੰਢਾ। ਗੰਢਾ ਡੇਲੀ ਖਾਓ, ਸੁਬਾਹ ਸ਼ਾਮ। ਸਲਾਦ ਲਾਜ਼ਮੀ ਖਾਓ। ਜੇ ਤੁਹਾਡੇ ਕੋਲੇ ਖੀਰੇ ਟਮਾਟਰ ਵੀ ਹੈ ਨਹੀਂ ਤਾਂ ਗੰਢਾ ਆਪਣੇ ਘਰੇ ਹੁੰਦਾ, ਉਹਨੂੰ ਲਾਜ਼ਮੀ ਖਾਓ। ਅਚਾਰ, ਗੰਢਾ, ਇਹ ਚੀਜ਼ਾਂ ਲਾਜ਼ਮੀ ਖਾਓ। ਦਹੀਂ ਖਾਓ ਘਰ ਦੀ ਜੰਮੀ, ਭਾਵੇਂ ਮੁੱਲ ਲਿਆ ਕੇ ਖਾਓ, ਦਹੀਂ ਲਾਜ਼ਮੀ ਖਾਓ, ਜ਼ਰੂਰੀ ਆ ਤੁਹਾਨੂੰ ਇਹ। ਜਦੋਂ ਤੁਸੀਂ ਖਾਣੋਂ ਹਟ ਗਏ ਜਿਹੜੀਆਂ ਚੀਜ਼ਾਂ ਤੁਹਾਨੂੰ ਜ਼ਰੂਰੀ ਨੇ। ਇਹ ਮੈਂ ਸਭ ਕੁਝ ਖਾਂਦੀ ਹਾਂ, ਤੁਹਾਨੂੰ ਤਾਂ ਕਹਿਣੀ ਹਾਂ ਮੈਂ ਸ਼ੂਗਰ ਦੀ ਮਰੀਜ਼ ਹਾਂ, ਦਹੀਂ ਵੀ ਖਾਂਦੀ ਹਾਂ, ਅਚਾਰ, ਪਿਆਜ਼, ਟਮਾਟਰ ਸਭ ਕੁਛ ਛਕਦੀ ਹਾਂ। ਮੋਟਾਪਾ ਤੁਹਾਡਾ ਘਟਾਉਂਦਾ ਜ਼ਿਆਦਾ ਮਿੱਠਾ ਅਤੇ ਕੱਚੀਆਂ ਚੀਜ਼ਾਂ, ਜਿਵੇਂ ਤੁਸੀਂ ਸਲਾਦ ਖਾਣ ਲੱਗ ਗਏ, ਉਹ ਵੀ ਤੁਹਾਡੇ ਮੋਟਾਪੇ ਨੂੰ ਉਡਾਊਗਾ। ਇਹੀ ਮੋਟਾਪੇ ਦੇ ਕਾਰਨ ਹੁੰਦੇ ਵੀਰੇ, ਕੋਈ ਦਵਾਈ ਨਹੀਂ ਮੋਟਾਪਾ ਮੋਟੂਪਾ ਘਟਾਉਣ ਦੀ, ਐਵੇਂ ਮੈਂ ਤੁਹਾਡੇ ਕੋਲ ਝੂਠ ਮਾਰੀ ਜਾਵਾਂ। ਇਹਨਾਂ ਚੀਜ਼ਾਂ ਨਾਲ ਮੋਟਾਪਾ ਬੈਲੈਂਸ ਹੁੰਦਾ। ਆਹ ਢਿੱਡ ਵਧਣੋਂ ਹਟ ਜਾਣਗੇ ਲੋਕਾਂ ਦੇ, ਜਦੋਂ ਲੋਕਾਂ ਨੇ ਰੋਟੀ ਨਾਲ ਪਾਣੀ ਛੱਡਤਾ।
ਪਾਣੀ ਨਹੀਂ ਛੱਡਦੇ ਤੇ ਰੋਟੀ ਚਾਰ ਦੀ ਭੁੱਖ ਆ ਪੰਜ ਖਾਣਗੇ। ਇਹ ਨਹੀਂ ਗਲਤੀਆਂ ਕਰਨੀਆਂ ਵੀਰੇ। ਜੇ ਚਾਰ ਦੀ ਭੁੱਖ ਆ, 3.5 ਖਾਣੀ ਹੈ। ਇਹ ਚੀਜ਼ਾਂ ਨੂੰ ਕੰਟਰੋਲ ਕਰੋਗੇ, ਜਿਵੇਂ ਕਹਿੰਦੇ ਨੇ ਵੀ ਗੱਡੀ ਦੇ ਬ੍ਰੇਕ ਲਾਏ ਜਾਂਦੇ ਉਹਨੂੰ ਰੋਕਣ ਵਾਸਤੇ, ਸੇਮ ਆਪਣੀ ਜਿਹੜੀ ਜੀਭ ਹੈ ਤਾਂ ਮੰਗੀ ਜਾਊਗੀ। ਤੁਸੀਂ ਬ੍ਰੇਕ ਲਾਉਣੇ ਆ ਉਹਦੇ ਆ, ਦਿਮਾਗ ਬ੍ਰੇਕ ਲਾਉਂਦਾ, ਜੀਭ ਨਹੀਂ ਕਦੇ ਬ੍ਰੇਕ ਲਾਉਂਦੀ ਹੁੰਦੀ। ਉਹ ਤਾਂ ਦੇਖ ਕੇ ਆਪਾਂ ਨੂੰ ਕਹਿੰਦੀ ਉਹ ਵੀ ਖਾ ਲਓ, ਉਹ ਵੀ ਖਾ ਲਓ। ਖਾਓ ਸਾਰਾ ਕੁਛ, ਮੈਂ ਤੁਹਾਨੂੰ ਰੋਕਦੀ ਨਹੀਂ, ਲਿਮਟ 'ਚ ਖਾਓ। ਕੋਈ ਤੁਹਾਡਾ ਤਲੀ ਚੀਜ਼ ਨੂੰ ਜੀ ਕਰਦਾ, ਹਫ਼ਤੇ ਦੇ ਵਿੱਚ ਤੁਸੀਂ ਆਪਦੇ ਜੋਗਰੀ ਘਰੇ ਬਣਾ ਕੇ ਇੰਨੀ ਖਾ ਲਈ, ਕੁਛ ਨਹੀਂ ਵਿਗਾੜਦੀ ਉਹ ਤੁਹਾਡਾ, ਕਿਉਂਕਿ ਉਹ ਲਿਮਟ 'ਚ ਹੁੰਦੀ ਆ। ਤੇ ਜੇ ਹੁਣ ਡੇਲੀ ਚਲੋ ਵੀ ਸਮੋਸੇ ਮੰਗਾਓ ਖਾਓ, ਚਲੋ ਜੀ ਡੇਲੀ ਆਹ ਬਣਾਓ ਖਾਓ, ਉਦੋਂ ਬੰਦੇ ਨੂੰ ਉਹ ਚੀਜ਼ਾਂ ਡਾਊਨ ਕਰਦੀਆਂ। ਠੀਕ ਹੈ, ਖਾਓ, ਲਿਮਟ 'ਚ ਖਾਓ। ਕੋਈ ਤਲੀ ਚੀਜ਼ ਖਾਣੀ ਆ, ਉਹਦੇ ਨਾਲ ਕੱਚੀਆਂ ਚੀਜ਼ਾਂ ਜਾਣੀ ਕਿ ਖੀਰਾ, ਟਮਾਟਰ ਜ਼ਰੂਰ ਖਾਓ, ਕੁਛ ਨਹੀਂ ਵਿਗਾੜਦੀ ਫਿਰ ਤੁਹਾਡਾ ਉਹ। ਵੀ ਬੈਲੈਂਸ ਬਣਾਓ ਹਰ ਇੱਕ ਚੀਜ਼ ਦਾ ਵੀਰੇ, ਜ਼ਰੂਰੀ ਆ ਬਣਾਉਣਾ। ਜੇ ਤੁਸੀਂ ਮੋਟਾਪਾ ਦਵਾਈਆਂ ਨਾਲ ਘਟਾਓਗੇ, ਤੁਹਾਡੀ ਚਮੜੀ ਐ ਮਾਸ ਵਾਂਗੂ ਐ ਐ ਆ ਜਾ ਜਿਵੇਂ ਲਿਫਾਫਾ ਹੁੰਦਾ ਹੱਥ 'ਚ, ਕੀ ਫਾਇਦਾ ਫਿਰ ਉਹ ਮੋਟਾਪਾ ਘਟਾਉਣ ਦਾ? ਸੋ ਵੀਡੀਓ ਐਡੀ ਲੰਬੀ ਹੋ ਗਈ, ਤੁਸੀਂ ਖਿੱਚ ਜਾਓਗੇ ਮੇਰੇ ਤੇ। ਮੈਂ ਤਾਂ ਤੁਹਾਡੇ ਤੇ ਤਾਂ ਕਿਹਾ, ਤੁਸੀਂ ਮੈਨੂੰ ਬਾਰ-ਬਾਰ ਪੁੱਛਦੇ ਨਾ ਵੀ ਤੁਸੀਂ ਸਲਿਮ ਕਿੱਦਾਂ, ਸਲਿਮ ਹੋਣ ਦੇ ਫਿਰ ਇਹੀ ਕਾਰਨ ਹੈ, ਬਹਿ ਕੇ ਕੰਮ ਕਰੋ, ਲਿਮਟ 'ਚ ਖਾਓ, ਸ਼ਾਮ ਦਾ ਖਾਣਾ ਟਾਈਮ ਨਾਲ ਖਾਓ ਤੇ ਪਾਣੀ ਦੀ ਇੱਕ ਅੱਧੀ ਘੁੱਟ ਪੀਓ। ਲੱਸੀ ਜਿੰਨੀ ਮਰਜ਼ੀ ਪੀ ਸਕਦੇ ਹੋ, ਨਿੰਬੂ ਦਾ ਪਾਣੀ ਪੀ ਲਓ, ਜੂਸ ਪੀ ਲਓ, ਇਹ ਰੋਟੀ ਨਾਲ ਤੁਸੀਂ ਲੈ ਸਕਦੇ ਹੋ ਜੇ ਤੁਸੀਂ ਆਪਣੀ ਬਾਡੀ ਦਾ ਖਿਆਲ ਰੱਖਣਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ। ਇਹ ਗਿਆਨ ਮੈਂ ਤੁਹਾਨੂੰ ਤਾਂ ਦਿੰਦੀ ਹਾਂ ਵੀਰੇ ਵੀ ਮੈਂ ਕੰਮ ਸਿੱਖਿਆ ਹੋਇਆ ਆਯੁਰਵੈਦਿਕ 'ਚ ਖਾਣ ਪੀਣ, ਮੈਂ ਆਪਦੀ ਬਿਮਾਰੀ ਤੋੜਨ ਲਈ ਮੈਂ ਆਯੁਰਵੈਦਿਕ 'ਚ ਇਹੀ ਚੀਜ਼ਾਂ ਸਿੱਖੀਆਂ ਸੀ ਵੀ ਕੀ ਖਾਣਾ, ਕੀ ਪੀਣਾ, ਕੀ ਆਪਾਂ ਨਹੀਂ ਖਾਣਾ। ਇਹ ਚੀਜ਼ਾਂ ਮੈਂ ਸਿੱਖਣ ਦੇ ਲਈ ਉੱਥੇ ਧੱਕੇ ਖਾਧੇ, ਸਿੱਧੀ ਗੱਲ। ਫਿਰ ਹੀ ਮੈਂ ਆਪਦੀਆਂ ਬਿਮਾਰੀਆਂ ਤੋੜੀਆਂ, ਅਲਸਰ ਤੋੜੀ, ਸਾਹ ਤੋੜਿਆ ਆਪਦਾ। ਸਾਹ ਮੈਨੂੰ ਬਹੁਤ ਜ਼ਿਆਦਾ ਸੀ, ਵੀਟ ਗਰਾਸ ਪੀ ਪੀ ਅਲਸਰ ਤੋੜ ਲਈ ਤੇ ਸਿਰ ਦਾ ਰੋਗ ਟੁੱਟ, ਤਿੰਨ ਰੋਗ ਟੁੱਟ ਗਏ। ਇੱਕ ਤਾਂ ਗੁਰੂ ਮਹਾਰਾਜ ਨਾਲ ਜੁੜ ਗਏ, ਦੂਜਾ ਵੀਰੇ ਖਾਣ ਪੀਣ ਤੇ ਪਰਹੇਜ਼ ਕਰਤਾ, ਕਹਿੰਦੇ ਫਿਰ ਸਾਰੀਆਂ ਗੱਲਾਂ ਜੁੜ ਜਾਂਦੀਆਂ। ਤੇ ਤੀਜਾ ਮੈਂ ਵੀਟ ਗਰਾਸ ਆਏ ਸਾਲ 3 ਮਹੀਨੇ ਪੀਂਦੀ ਸੀ, ਕਿਧਰੇ ਮੇਰਾ ਸਾਹ ਗਿਆ, ਕਿਧਰੇ ਅਲਸਰ ਗਈ ਤੇ ਕਿਧਰੇ ਮੇਰਾ ਆਹ ਸਿਰ ਦੁਖਦਾ। ਹਾਏ ਮੇਰਾ ਸਿਰ ਦੁਖਦਾ ਵੀ ਜਿਵੇਂ ਇੱਥੇ ਚੀਸ ਵੱਜ ਕੇ ਤੇ ਮੇਰੀਆਂ ਅੱਖਾਂ ਬੰਦ ਹੋ ਜਾਂਦੀਆਂ ਸੀ। ਤੇ ਮੇਰਾ ਰੱਬ ਜਾਣਦਾ ਕਿ ਅਸੀਂ ਅਨੰਦਪੁਰ ਸਾਹਿਬ ਗਏ, ਮੇਰੇ ਅੱਜ ਵੀ ਉਹ ਗੱਲ ਯਾਦ ਆ, ਮਾਨਸਾ ਤੋਂ ਮੇਰਾ ਸਿਰ ਉੱਠਿਆ ਤੇ ਅਨੰਦਪੁਰ ਜਾ ਕੇ ਮੇਰਾ ਸਿਰ ਹਟਿਆ। ਉੱਥੇ ਹੀ ਮੈਂ ਨਿੰਬੂ ਪਾਣੀ ਪੀਤਾ, ਕਿਉਂਕਿ ਸਿਰ ਦੁਖਦੇ 'ਚ ਨਿੰਬੂ ਪਾਣੀ ਬਹੁਤ ਕੰਮ ਕਰਦਾ। ਉੱਥੇ ਨਿੰਬੂ ਪਾਣੀ ਪੀ ਕੇ ਮੇਰਾ ਹੌਲੀ ਹੌਲੀ ਸਿਰ ਘਟਿਆ, ਕੋਈ ਦਵਾਈ ਮੇਰਾ ਸਿਰ ਨਹੀਂ ਸੀ ਹਟਾਉਂਦੀ। ਅਕਾਲ ਪੁਰਖ ਵਾਹਿਗੁਰੂ ਦੇ ਆਪਾਂ ਲੜ ਲੱਗੇ ਹਾਂ, ਪਾਠ ਕਰਦੇ ਹਾਂ, ਜਪਜੀ ਸਾਹਿਬ, ਚੌਪਈ ਸਾਹਿਬ, ਮੂਲ ਮੰਤਰ, ਗੁਰ ਮੰਤਰ ਸਭ ਕੁਛ ਕਰਦੇ ਹਾਂ, ਚੁਪਹਿਰਾ ਸਾਹਿਬ ਕੱਟਦੇ ਹਾਂ ਤੇ ਮਹਾਰਾਜ ਨੇ ਹੁਣ ਬਾਂਹ ਫੜ ਲਈ ਵੀਰੇ ਆਪਣੀ, ਕੁਛ ਨਹੀਂ ਦੁਖਦਾ ਇਸ ਟਾਈਮ, ਇਕੱਲਾ ਸ਼ੂਗਰ ਆ, ਸ਼ੂਗਰ ਸਾਗਰ ਨੂੰ ਆਪਾਂ ਗੌਰ ਤੇ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਨੂੰ ਮਾਫ ਕਰਨਾ ਵੀਰੇ, ਮੈਂ ਵੀ ਤੁਹਾਡੇ ਵਰਗੀ ਹੋਈ ਹਾਂ, ਕੋਈ ਰੱਬ ਤੋਂ ਉਤਰੀ ਨਹੀਂ ਹੈਗੀ, ਕੋਈ ਸਾਇੰਟਿਸਟ ਨਹੀਂ ਹੈਗੀ ਗੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਕੋਈ ਗੱਲਬਾਤ ਹੋਈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਮੈਂ 4 ਤੋਂ 4:30 ਰੋਜ਼ ਲਾਈਵ ਹੋ ਕੇ ਗੁਰਮੰਤਰ ਦਾ ਤੇ ਮੂਲ ਮੰਤਰ ਦਾ ਤੇ ਪਾਠ ਕਰਾਉਣੀ ਹੈ ਤੇ ਚੌਪਈ ਸਾਹਿਬ ਦਾ ਪਾਠ ਕਰਾਉਣੀ ਹੈ। ਸੋ ਮੇਰਾ ਮਕਸਦ ਇਹੀ ਹੈ ਵੀ ਤੁਸੀਂ ਪਾਠ ਕਰੋ, ਤੁਸੀਂ ਸੌਖੇ ਰਹੋ, ਠੀਕ ਹੈ, ਪਰਮਾਤਮਾ ਦੇ ਲੜ ਲੱਗੋ। ਤੇ ਜਿਹਨੇ ਜੁੜਨਾ ਹੋਇਆ ਮੇਰੇ ਨਾਲ, 4 ਵਜੇ ਮੈਂ ਲਾਈਵ ਹੋ ਜਾਂਦੀ ਹਾਂ ਜੀ, 4:30 ਤੱਕ ਬਸ ਆਪਾਂ ਲਾਈਵ ਹੋ ਕੇ ਪਾਠ ਕਰਾਉਣੇ ਆ, ਮਹਾਰਾਜ ਦਾ ਨਾਮ ਜਪਾਉਣੇ ਆ, ਤਾਂ ਤੁਸੀਂ ਮੇਰੇ ਨਾਲ ਰਲ ਕੇ ਜਪ ਸਕਦੇ ਹੋ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।